ਪੁਨਰ ਸੁਰਜੀਤ AKALI DAL ਦਾ ਕਾਟੋ ਕਲੇਸ਼, ਖੇਰੂ ਖੇਰੂ ਹੋਣ ਦਾ ਵਰਤਾਰਾ ਅਜੇ ਚੱਲ ਰਿਹਾ ਸੀ ਕਿ ਇਹਦੇ ਵਿਚਾਲੇ ਇੱਕ ਧਾਰਮਿਕ ਕਾਟੋ ਕਲੇਸ਼ ਵੀ ਸਾਹਮਣੇ ਆ ਗਿਆ। ਧਾਰਮਿਕ ਤੌਰ ਦੇ ਉੱਤੇ ਕੁਝ ਮੈਂਬਰ ਸਾਹਮਣੇ ਆਏ ਨੇ ਜਿਨ੍ਹਾਂ ਨੇ ਇੱਕ ਨਵੇਂ ਪਹਿਲੂ ਉਭਾਰੇ ਨੇ। ਸੋ ਇਹ ਇੱਕ ਨਵਾਂ ਵਖਰੇਵਾਂ, ਨਵੀਂ ਚੁਣੌਤੀ ਆ ਖੜੀ ਹੋਈ ਹੈ ਧਾਰਮਿਕ ਤੌਰ ਦੇ ਉੱਤੇ ਵੀ, ਜਿਹਦਾ ਰਾਜਨੀਤਿਕ ਅਸਰ ਵੀ ਹੈ। ਸੋ ਇਸ ਨੂੰ ਅੱਜ ਦੇਖਦੇ ਹਾਂ ਕਿ ਇਹਦੇ ਵਿੱਚ ਕੌਣ-ਕੌਣ ਮੈਂਬਰ ਨਿੱਤਰੇ ਨੇ ਤੇ ਕਿਉਂ-ਕਿਉਂ ਨਿੱਤਰੇ ਨੇ, ਕੀ ਨਵਾਂ ਪਹਿਲੂ ਉੱਭਰ ਰਿਹਾ। ਦੂਸਰੇ ਪਾਸੇ ਫਾਰਮ ਹਾਊਸ ਪੰਜਾਬ ਦੇ ਵਿੱਚ ਬੜੇ ਰਸੂਖਦਾਰ ਘਰਾਣਿਆਂ ਦੇ ਹਮੇਸ਼ਾ ਹੀ ਚਰਚਾ 'ਚ ਰਹੇ ਨੇ, ਤੇ ਪਰ ਹੁਣ ਬਕਾਇਦਾ ਤੌਰ ਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਕੁਝ ਰੋਕ ਲੱਗੀ ਹੈ। ਉਹ ਰੋਕ ਲੱਗਣ ਦਾ ਕਾਰਨ ਕੀ ਹੈ ਤੇ ਰੋਕ ਦਾ ਅਸਰ ਕੀ ਹੋਏਗਾ, ਖਾਸ ਕਰ ਬੜੇ ਰਸੂਖਦਾਰ ਰਾਜਨੀਤਿਕ ਤੇ ਸਮਾਜਿਕ ਘਰਾਣਿਆਂ ਦੇ ਉੱਤੇ? ਕੀ ਫਾਰਮ ਹਾਊਸ ਬਣਨੇ ਬੰਦ ਹੋ ਜਾਣਗੇ ਜਾਂ ਇਹ ਇਹਦੇ ਵਿੱਚੋਂ ਕੋਈ ਕੁੰਡੀ ਕੱਢ ਲਈ ਜਾਏਗੀ? ਅੰਮ੍ਰਿਤਪਾਲ ਸਿੰਘ ਅੰਮ੍ਰਿਤਪਾਲ ਸਿੰਘ ਦਾ ਮਾਮਲਾ ਲਗਾਤਾਰ ਸਭ ਦੇ ਸਾਹਮਣੇ ਸੀ ਅਦਾਲਤੀ ਪ੍ਰਕਿਰਿਆ ਤਹਿਤ ਕਿ ਆਖਰ ਹੁਣ ਕਹਿੰਦੇ ਜੀ ਉਹਨਾਂ ਦਾ ਨਿਪਟਾਰਾ ਹੋ ਗਿਆ ਕਿ ਉਹ ਇਸ ਵਾਰ ਦੇ ਸੈਸ਼ਨ 'ਚ ਹਿੱਸਾ ਨਹੀਂ ਲੈ ਸਕਦੇ। ਪਰ ਇਹ ਨਿਪਟਾਰਾ ਕੀ ਕਾਨੂੰਨੀ ਤੌਰ ਤੇ ਹੈ ਕਿ ਰਾਜਨੀਤਿਕ ਰੰਗ ਚੜ੍ਹਿਆ? ਇਹ ਇਹਦਾ ਪਹਿਲੂ ਵੀ ਸਮਝਣ ਦੀ ਲੋੜ ਹੈ ਕਿ ਇੱਕ ਮੈਂਬਰ ਪਾਰਲੀਮੈਂਟ ਨੂੰ ਆਪਣੀ ਹੀ ਜਿਹੜਾ ਲੋਕਾਂ ਨੇ ਚੁਣਿਆ ਹੋਵੇ ਉਸ ਨੂੰ ਆਪਣੀ ਹੀ ਸੰਸਦ 'ਚ ਬੋਲਣ ਦਾ ਅਧਿਕਾਰ ਨਾ ਹੋਵੇ, ਤੇ ਇਸ ਤਰੀਕਾ ਕਾਰ ਦੇ ਮਾਇਨੇ ਕੀ ਨੇ, ਇਹ ਵੀ ਸਮਝਣਾ ਜ਼ਰੂਰੀ ਹੈ। ਤੇ ਜਾਂਦੇ ਜਾਂਦੇ ਗੱਲ ਮਨਰੇਗਾ ਦੀ ਜ਼ਰੂਰ ਕਰਾਂਗੇ, ਜਿਹੜਾ ਮਨਰੇਗਾ ਜੀ ਰਾਮ ਜੀ ਬਣਿਆ ਤੇ ਆਖਰ ਰੌਲੇ ਰੱਪੇ ਦੇ ਵਿੱਚ, ਵਿਰੋਧ ਦੇ ਵਿੱਚ ਪਾਸ ਹੋ ਗਿਆ, ਇਹਦਾ ਅਸਰ ਕੀ ਹੈ? ਇਹਨਾਂ ਸਾਰੇ ਨੁਕਤਿਆਂ ਤੇ ਚਰਚਾ ਕਰਾਂਗੇ। ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਜੀ। ਸਰਦਾਰ ਹਮੀਰ ਸਿੰਘ ਜੀ, ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇਸੇ ਪਹਿਲੂ ਤੇ ਸਮਝਣਾ ਚਾਹੁੰਦਾ ਕਿ ਆਪਾਂ ਕੱਲ ਗੱਲ ਕਰ ਰਹੇ ਸੀਗੇ ਕਿ ਰਾਜਨੀਤਿਕ ਤੌਰ ਦੇ ਉੱਤੇ ਪੁਨਰ ਸੁਰਜੀਤ ਦੇ ਵਿੱਚ ਵਖਰੇਵਾਂ ਸਾਹਮਣੇ ਆਉਣ ਲੱਗ ਪਿਆ ਹੈ ਨਾ, ਉਹਦੇ ਵਿੱਚ ਬਗਾਵਤ ਦਾ ਪਹਿਲੂ ਉੱਭਰਿਆ ਆ। ਪਰ ਇੱਕ ਨੁਕਤਾ ਜਿਹੜਾ ਸੰਸਦ ਦੇ ਆਪਣਾ ਵਿਧਾਨ ਸਭਾ ਦੇ ਹਵਾਲੇ ਨਾਲ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਪਵਿੱਤਰ ਧਾਰਮਿਕ ਨਗਰੀਆਂ ਵਾਲਾ, ਉਹਦੇ ਮਾਮਲੇ 'ਚ ਵੀ ਕੁਝ ਐਸਜੀਪੀਸੀ ਮੈਂਬਰਾਂ ਨੇ ਇਤਰਾਜ਼ ਜਤਾਇਆ। ਉਹ ਇਤਰਾਜ਼ ਵੀ ਬੜਾ ਤਰੀਕਾਕਾਰ ਦੇ ਤਰਕ ਆਧਾਰ ਤੇ ਹੈ। ਸੋ ਇਹਦੇ ਨਾਲ ਕੀ ਕੋਈ ਨਵਾਂ ਟਕਰਾਅ ਸਰਕਾਰ ਬਨਾਮ ਪੰਥਕ ਧਿਰਾਂ ਜਾਂ ਪੰਥਕ ਧਿਰਾਂ ਦੇ ਅੰਦਰ ਐਸਜੀਪੀਸੀ ਦੇ ਅੰਦਰ ਟਕਰਾਅ, ਇਹ ਕੀ ਹੈ ਜੀ? ਇਹ ਸਮਝਾਇਓ ਸਾਰਾ।
ਅਸਲ ਦੇ ਵਿੱਚ ਜਿਹੜਾ ਭਗਵੰਤ ਮਾਨ ਸਰਕਾਰ ਇਹ ਕਹਿੰਦੀ ਸੀ ਵੀ ਅਸੀਂ ਜਿਹੜਾ ਕਿਸੇ ਨੇ ਸੱਤਰ ਸਾਲਾਂ 'ਚ ਨਹੀਂ ਸੋਚਿਆ ਅਸੀਂ ਕਰਾਂਗੇ, ਉੱਥੇ ਇੱਕ ਚੌਵੀ ਨਵੰਬਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹਾਦਤ ਦੇ ਮੌਕੇ ਵਿਧਾਨ ਸਭਾ ਲੱਗੀ ਸੀ ਅਨੰਦਪੁਰ ਸਾਹਿਬ ਦੇ ਵਿੱਚ, ਪਹਿਲੀ ਵਾਰ ਕਹਿੰਦੇ ਦਿੱਲੀ ਇੱਥੋਂ ਬਾਹਰ ਲੱਗੀ ਚੰਡੀਗੜ੍ਹ ਦੇ ਵਿੱਚ। ਉੱਥੇ ਐਲਾਨ ਕੀਤਾ ਸੀ ਚੀਫ ਮਿਨਿਸਟਰ ਪੰਜਾਬ ਨੇ ਇਹ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਕਰਜ਼ ਦਰਜਾ ਕਰਾਰ। ਹਾਲਾਂਕਿ ਅੰਮ੍ਰਿਤਸਰ ਸਾਹਿਬ ਮੇਰੇ ਰੌਲਾ ਜਿਹਾ ਵੀ ਪਿਆ ਕਿਉਂਕਿ ਅੰਦਰ ਚੀਫ ਮਿਨਿਸਟਰ ਨੇ ਇਹ ਕਿਹਾ ਸੀਗਾ ਕਿ ਗਲਿਆਰਾ ਦੇ ਦਾਇਰੇ ਦੇ ਵਿੱਚ, ਪਰ ਬਾਹਰਲੇ ਵਿੱਚ ਫਿਰ ਆ ਗਿਆ ਸੀਗਾ ਕਿ ਨਹੀਂ, ਵਾਲ ਸਿਟੀ ਜਿਹੜੀ ਹੈ ਓਵਰਆਲ ਉੱਥੇ ਬਾਅਦ ਦੇ ਵਿੱਚ ਉਹ ਅਮੈਂਡ ਹੋਈ ਉਸ ਲੈਵਲ। ਹੁਣ ਉਹਦਾ ਨੋਟੀਫਿਕੇਸ਼ਨ ਆਇਆ ਦੋ ਤਿੰਨ ਦਿਨ ਪਹਿਲਾਂ। ਉਦੋਂ ਬਾਅਦ ਬੀਬੀ ਕਿਰਨਜੋਤ ਕੌਰ, ਜਿਹੜੇ ਮਾਸਟਰ ਤਾਰਾ ਸਿੰਘ ਵੱਡੇ ਅਕਾਲੀ ਲੀਡਰ ਜਿਹੜੇ ਉਹਨਾਂ ਦੀ ਦੋਹਤੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਵੀ ਰਹੇ ਤੇ ਅੱਜ ਕੱਲ੍ਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਤੇ ਪੋਲੀਟੀਕਲੀ ਉਹ ਜਿਹੜੀ SHIROMANI AKALI DAL ਜਿਹੜਾ ਨਵਾਂ ਬਣਿਆ ਉਹਦੇ ਮੈਂਬਰ ਨੇ ਤੇ ਉਹਦੇ ਲੀਡਰ ਨੇ ਤੇ ਉਹਨਾਂ ਦੀਆਂ ਮੀਟਿੰਗਾਂ 'ਚ ਵੀ ਲਗਾਤਾਰ ਜਾਂਦੇ ਰਹੇ ਨੇ। ਔਰ ਜਿੱਥੇ ਉਹ AKALI DAL ਦੇ ਅੰਦਰ ਇੱਕ ਕਸ਼ਮਕਸ਼ ਚੱਲ ਰਹੀ ਹੈ, ਉੱਥੇ ਬੀਬੀ ਕਿਰਨਜੋਤ ਕੌਰ ਇਸ ਗੱਲ ਲਈ ਜਾਣੇ ਜਾਂਦੇ ਨੇ ਕਿ ਜਿਹੜੇ ਇਹੋ ਜਿਹੇ ਸਿਧਾਂਤਕ ਮਾਮਲੇ ਆਉਂਦੇ ਨੇ ਉਹਦੇ ਤੇ ਕੋਈ ਨਾ ਕੋਈ ਪੁਆਇੰਟ ਆਊਟ ਜ਼ਰੂਰ ਕਰਨ, ਉਹਨੂੰ ਜਾਣ ਨਾ ਦੇਣ। ਉਹਨਾਂ ਨੇ ਇੱਕ ਪੋਸਟ ਪਾਈ ਹੈ। ਪੋਸਟ ਕੀ ਪਾਈ ਕਿ ਜਿਹੜੇ ਇਹ ਨੋਟੀਫਿਕੇਸ਼ਨ ਹੋਇਆ ਇਹਦੇ ਚ ਜਿਹੜਾ ਸਾਰਾ ਕੁਝ ਬੰਦ ਕਰ ਦਿੱਤਾ ਗਿਆ ਇਹਨਾਂ ਸ਼ਹਿਰਾਂ ਦੇ ਵਿੱਚ, ਇਹ ਸਿੱਖ ਫਿਲਾਸਫੀ ਦੇ, ਸਿੱਖ ਰਵਾਇਤ ਦੇ ਤੇ ਉਹਦੇ ਮੁਤਾਬਕ ਨਹੀਂ ਹੈ ਤੇ ਨਾ ਮਰਿਆਦਾ ਦੇ ਉਸ ਦਾਇਰੇ ਦੇ ਵਿੱਚ ਆਉਂਦਾ ਹੈ। ਉਹ ਕਹਿੰਦੇ ਨੇ ਜਿਵੇਂ ਤੰਬਾਕੂ ਹੈ, ਕੁੰਠਾ ਮੀਟ ਹੈ ਜਾਂ ਅਲਕੋਹਲ ਹੈ, ਇਹ ਬੱਜਰ ਕੁਰਹਿਤਾਂ ਚ ਆਉਂਦੀਆਂ ਨੇ, ਇਹਨਾਂ ਨੂੰ ਬਾਹਰ ਕੀਤਾ ਜਾ ਸਕਦਾ, ਉਹ ਇੱਕ ਅਲੱਗ ਗੱਲ ਹੈ। ਪਰ ਜਿਹੜਾ ਝਟਕਾ ਮੀਟ ਹੈ ਉਹ ਸਿੱਖਾਂ ਦਾ ਰਾਈਟ ਹੈ ਤੇ ਉਸ ਰਾਈਟ ਤੋਂ, ਉਸ ਹੱਕ ਤੋਂ ਉਹਨੂੰ ਵਾਂਝਾ ਕੀਤਾ ਜਾ ਰਿਹਾ। ਇਹਦਾ ਉਹ ਹਵਾਲੇ, ਇਤਿਹਾਸਕ ਹਵਾਲੇ ਵੀ ਦਿੰਦੇ ਨੇ। ਇਹਦੇ ਇਤਿਹਾਸਕ ਹਵਾਲੇ ਦੇ ਤੌਰ ਤੇ ਇਹ ਵੀ ਕਿਹਾ ਗਿਆ ਕਿ SHIROMANI AKALI DAL ਨੇ ਉੱਨੀ ਸੌ ਪੈਂਤੀ ਚ ਝਟਕਾ ਕਾਨਫਰੰਸ ਕੀਤੀ ਸੀ, ਜਦੋਂ ਉਦੋਂ ਵੀ ਕੋਈ ਗੱਲ ਉਸ ਲੈਵਲ ਦੇ ਉੱਤੇ ਆ ਰਹੀ ਸੀ। ਇਸੇ ਢੰਗ ਦੇ ਨਾਲ ਉਦੋਂ ਬਾਅਦ ਇੱਕ ਹੋਰ ਹਵਾਲਾ ਉਹ ਕੁਰੂਕਸ਼ੇਤਰ ਦਾ ਦਿੰਦੇ ਨੇ, ਜਦੋਂ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਨਾਲ ਸੰਬੰਧਿਤ ਹੈ, ਉਹਨਾਂ ਨੇ ਹਿਰਨ ਦਾ ਮਾਸ ਜਿਹੜਾ ਰਿਝਿਆ ਸੀ, ਰਝਾਇਆ ਸੀਗਾ ਜਦੋਂ ਸੋਲਰ ਉਹ ਲੱਗਿਆ ਹੋਇਆ ਸੀ, ਗ੍ਰਹਿਣ ਲੱਗਿਆ ਹੋਇਆ ਸੀ ਕਿਤੇ। ਪੁਰਾਣੇ ਹਿਸਟਰੀ ਦੇ ਵਿੱਚ ਕਈ ਉਹਨਾਂ ਨੇ ਇੰਸਟਾਂਸ ਇਸ ਲੈਵਲ ਦੇ ਦਿੱਤੇ ਨੇ ਆਪਣੀ ਗੱਲ ਦੇ ਸਪੋਰਟ ਦੇ ਵਿੱਚ। ਨਾਲ ਕੱਲਾ ਇਹ ਨਹੀਂ ਕਿਹਾ, ਉਹਨਾਂ ਨੇ ਮੰਗ ਕੀਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਕਿ ਉਹਨੇ ਡੇਰੇਦਾਰਾਂ ਦੀ ਮਰਿਆਦਾ ਲਾਗੂ ਕਰਨੀ ਹੈ ਡੇਰੇਦਾਰਾਂ ਦੇ ਮੁਤਾਬਕ, ਜਾਂ ਆਪਣੀ ਲਾਈਨ ਕਲੀਅਰ ਕਰਨੀ ਹੈ ਸਿੱਖੀ ਦੇ ਇਹ ਸਾਰੇ ਮਾਮਲਿਆਂ ਦੇ ਵਿੱਚ। ਵੈਸੇ ਜਿਹੜੀ ਇੱਕ ਪਰਸੈਪਸ਼ਨ ਗੇਮ ਅੱਜ ਕੱਲ੍ਹ ਚੱਲ ਗਈ, ਇਹ ਤੋਂ ਪਹਿਲਾਂ ਵੀ ਇਹ ਰੌਲਾ ਵੱਡੇ ਪੱਧਰ ਤੇ ਬਾਰ-ਬਾਰ ਪੈਂਦਾ ਰਿਹਾ। ਗੁਰਬਖਸ਼ ਸਿੰਘ ਕਾਲਾ ਅਫਗਾਨਾ ਜਿਨ੍ਹਾਂ ਨੂੰ ਤਨਖਾਹ ਲਾਈ ਗਈ ਸੀ, ਜਿਹੜੇ ਬਾਹਰ ਹੀ ਜਿਨ੍ਹਾਂ ਦੀ ਡੈਥ ਹੋ ਗਈ, ਕਈ ਮਾਮਲੇ ਉਹਨਾਂ ਨੇ ਇਹੋ ਜਿਹੇ ਕੀਤੇ ਸੀ ਔਰ ਉਹਨਾਂ ਦੀ ਇੱਕ ਕਿਤਾਬ ਵੀ ਸੀ ਇਹ ਜਿਹੀ ਜਿਹੜੀ ਮਾਸ ਮਾਸ ਕਰ ਮੂਰਸ ਮੂਰਖ ਉਲਝ, ਜਿੱਥੇ ਉਹ ਝਟਕੇ ਦਾ ਬਾਕੀ ਚੀਜ਼ਾਂ ਦਾ ਸਪੋਰਟ ਕਰਦੇ ਸੀਗੇ ਵੀ ਇਹ ਕੋਈ ਗੱਲ ਨਹੀਂ ਹੈ, ਗੁਰਬਾਣੀ ਦੀ ਕਸਵੱਟੀ ਤੇ ਤੁਸੀਂ ਨਹੀਂ ਕਹਿ ਸਕਦੇ ਕਿ ਸਿੱਖਾਂ ਨੂੰ ਮੀਟ ਜਾਂ ਬਾਕੀ। ਪਰ ਬਹੁਤ ਸਾਰਾ ਸੈਕਸ਼ਨ ਇਹੋ ਜਿਹਾ ਸਿੱਖਾਂ ਦਾ, ਜਦੋਂ ਅੰਮ੍ਰਿਤ ਛਕਾਉਂਦੇ ਨੇ ਜਾਂ ਕਿਹਾ ਜਾਂਦਾ ਹੈ ਡੇਰੇ ਦੇ ਮਾਮਲੇ ਦੇ ਵਿੱਚ, ਜਿਹੜੇ ਸਭ ਕੁਝ ਬੰਦ ਕਰਦੇ ਨੇ, ਕੋਈ ਕਿਸੇ ਟਾਈਪ ਦਾ ਵੀ ਮੀਟ ਕੋਈ ਜੇ ਵੋ ਨਹੀਂ, ਇੱਕ ਪਰਸੈਪਸ਼ਨ ਹੋਈ ਜੀ ਹੈ। ਉਹਦੇ ਚ ਜਿਹੜੀ ਦੂਜੀ ਧਿਰ ਹੈ, ਜਿਹੜੇ ਜਿਵੇਂ ਕਿਰਨਜੋਤ ਕੌਰ ਉਹਨਾਂ ਦਾ, ਉਹਨਾਂ ਨੂੰ ਕਹਿੰਦੇ ਨੇ ਕਿ ਉਹ ਬ੍ਰਾਹਮਣੀ ਬ੍ਰਾਹਮਣਵਾਦੀ ਉਹ ਨੇ, ਇੱਕ ਰਵਾਇਤਾਂ ਜਿਹੜੀਆਂ ਚੱਲਦੀਆਂ ਆ ਰਹੀਆਂ ਨੇ ਸਿੱਖੀ ਨੂੰ ਉਹਦੇ ਚ ਤੁਸੀਂ ਕੱਢ ਨਹੀਂ ਰਹੇ ਉਸ ਪੱਧਰ ਦੇ ਉੱਤੇ ਜਾ ਕੇ। ਇਹ ਮਾਮਲਾ ਇਹ ਹੈ ਕਿ ਜਿਹੜੀ ਡੋਮੀਨੇਟ ਕਰਦੀ ਪ੍ਰਥਾ ਹੈ ਉਹ ਡੇਰੇ ਵਾਲਿਆਂ ਦੀ ਜ਼ਿਆਦਾ ਹੋ ਗਈ ਜੀ, ਤੇ ਡੇਰੇ ਵਾਲੇ ਉਹਨੂੰ ਕਿਉਂ ਚੈਲੰਜ ਐਸਜੀਪੀਸੀ ਨਹੀਂ ਕਰਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਕਰਦੀ। ਹਾਂ, ਬੀਬੀ ਕਿਰਨਜੋਤ ਦੇ ਇਸ ਮੁੱਦੇ ਤੇ ਅਜੇ ਤੱਕ ਆਫੀਸ਼ੀਅਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, SHIROMANI AKALI DAL ਦਾ, SHIROMANI AKALI DAL ਪੁਨਰਗਠਨ ਦਾ ਕੋਈ ਬਿਆਨ ਨਹੀਂ ਆਇਆ ਵੀ ਉਹ ਕੀ ਸੋਚਦੇ ਨੇ, ਨਾ ਕਿਸੇ ਹੋਰ ਵੱਡੇ ਸਿੱਖ ਸਕਾਲਰਾਂ ਦਾ ਕੋਈ ਬਹੁਤ ਜ਼ਿਆਦਾ ਬਿਆਨ ਆਇਆ। ਪਰ ਇਹ ਗੱਲ ਮਤਲਬ ਅੰਦਰ ਹੀ ਅੰਦਰ ਸਮਾਜਿਕ ਤੌਰ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਚਰਚਾ 'ਚ ਜ਼ਰੂਰ ਚੱਲ ਰਹੀ ਹੈ, ਕੀ ਠੀਕ ਹੈ, ਕੀ ਗਲਤ ਹੈ, ਕਿਵੇਂ ਹੈ। ਅੱਛਾ, ਕਿਸੇ ਨੇ ਇਹ ਵੀ ਨਹੀਂ ਕਿਹਾ ਕਿ ਬੀਬੀ ਨੇ ਗਲਤ ਕਿਹਾ, ਨਹੀਂ ਤਾਂ ਫਿਰ ਬਹੁਤ ਜ਼ਿਆਦਾ ਹਮਲਾ ਵੀ ਹੋ ਜਾਂਦਾ ਨਾ ਸੋਸ਼ਲ ਮੀਡੀਆ ਤੇ ਇਸ ਲੈਵਲ ਦੇ ਉੱਤੇ ਆ ਕੇ ਕਿ ਜੀ ਇਹ ਗਲਤ ਹੈ, ਠੀਕ ਨਹੀਂ ਹੈ। ਜਿਹੜੇ ਇਹੋ ਜਿਹੇ ਇਸ਼ੂ ਆਉਂਦੇ ਨੇ, ਜਿਹੜੇ ਟਕਰਾਵੇਂ ਨੇ, ਜਿੱਥੇ ਪਰਸੈਪਸ਼ਨ ਕਈ ਵਾਰ ਹੋਰ ਬਣੀ ਹੈ ਤੇ ਪ੍ਰੈਕਟੀਕਲ ਉਹ ਪ੍ਰੈਕਟਿਸ ਪ੍ਰੈਕਟੀਕਲੀ ਹੋਰ ਹੈ, ਸਿਧਾਂਤਕ ਪਹਿਲੂ ਹੋਰ ਹੈ, ਉੱਥੇ ਮਤਲਬ ਸਪਸ਼ਟਤਾ ਨਾਲ ਗੱਲ ਕਰਨ ਦੀ ਜਿਹੜੀ ਰਵਾਇਤ ਹੈ ਜਾਂ ਰੀਤ ਹੈ ਉਹ ਘਟ ਰਹੀ ਹੈ। ਕੀ ਇਹਦੇ ਤੇ ਐਸਜੀਪੀਸੀ ਦਾ ਕਈ ਜਥੇਦਾਰ ਅਕਾਲ ਤਖਤ ਕਾਫੀ ਜ਼ਿਆਦਾ ਬਿਆਨ ਅੱਜ ਕੱਲ੍ਹ ਲਗਾਤਾਰ ਹੀ ਦਿੰਦੇ ਨੇ ਜਿੱਥੇ ਵੀ ਉਹ ਜਾਂਦੇ ਨੇ, ਜਿਹੜੇ ਕਾਰਜਕਾਰੀ ਜਥੇਦਾਰ ਨੇ, ਉਹਨਾਂ ਦਾ ਵੀ ਕੋਈ ਬਿਆਨ ਇਸ ਮਾਮਲੇ ਦੇ ਉੱਤੇ ਨਹੀਂ ਆਇਆ। ਉਹਨਾਂ ਨੇ ਕਹਿਣਾ ਵੀ ਗਵਰਨਮੈਂਟ ਨੇ ਇਹ ਨੋਟੀਫਿਕੇਸ਼ਨ ਕਰਕੇ ਜਿਹੜੀ ਬੀਬੀ ਕਿਰਨਜੋਤ ਕਹਿ ਰਹੀ ਹੈ, ਇਹਨੇ ਸਿੱਖਾਂ ਦੇ ਅਧਿਕਾਰ ਤੇ ਸਗੋਂ ਮਤਲਬ ਉਹਨੂੰ ਘਟਾਇਆ। ਹੁਣ ਗਵਰਨਮੈਂਟ ਵੱਲੋਂ ਵੀ ਬੀਬੀ ਕਿਰਨਜੋਤ ਦੇ ਮਾਮਲੇ ਤੇ ਤਾਂ ਕੋਈ ਰਿਐਕਸ਼ਨ ਨਹੀਂ ਆਇਆ। ਉਸ ਤੋਂ ਬਾਅਦ ਸ਼ਾਇਦ ਉਹਨਾਂ ਦੇ ਦਿਮਾਗ 'ਚ ਹੀ ਇੱਕੋ ਪ੍ਰਥਾ ਹੀ ਚੱਲਦੀ ਹੋਵੇ ਇਸ ਲੈਵਲ ਦੀ ਕਿ ਜੇ ਤਾਂ ਖਾਣਾ ਹੀ ਨਹੀਂ ਹੁੰਦਾ, ਸਭ ਕੁਝ ਹੀ ਕੱਢੀ ਦਾ ਹੁੰਦਾ, ਸਾਰਾ ਕੁਝ ਹੀ ਬਾਹਰ ਜਾਂਦਾ ਇਸ ਲੈਵਲ ਦੇ ਉੱਤੇ ਜਾ ਕੇ। ਇਹ ਵਿਵਾਦ ਨੇ ਅਗਲੇ ਦਿਨਾਂ ਦੇ ਵਿੱਚ ਘੱਟੋ ਘੱਟ ਕਾਫੀ ਲੋਕ ਨੇ ਜਿਹੜੇ ਇਹਨੂੰ ਉਠਾਉਂਦੇ ਆ ਰਹੇ ਨੇ ਲਗਾਤਾਰ, ਪਰ ਉਹਨਾਂ ਤੇ ਡੋਮੀਨੇਟ ਦੂਜਾ ਧੜਾ ਕਰ ਜਾਂਦਾ ਰਿਹਾ, ਉਹਨੂੰ ਬਹੁਤ ਜ਼ਿਆਦਾ ਇਹ ਗੱਲ ਮਾਨਤਾ ਨਹੀਂ ਦਿੱਤੀ ਗਈ ਇਸ ਪੱਧਰ ਦੇ ਉੱਤੇ ਜਾ ਕੇ। ਔਰ ਬਥੇਰੇ ਸਿੱਖ ਲੀਡਰ ਨੇ ਜਿਹੜੇ ਅੰਦਰ ਖਾਤੇ ਝਟਕਾ ਜਿਹੜਾ ਮਾਸ ਆ ਉਹ ਖਾਂਦੇ ਨੇ, ਈਵਨ ਅੰਮ੍ਰਿਤਧਾਰੀ ਸਾਰੇ ਵੱਖ-ਵੱਖ ਉਹਦੇ ਤੇ, ਪਰ ਇਹਦੇ ਤੇ ਓਪਨ ਕਹਿਣ ਤੋਂ ਗੁਰੇਜ਼ ਕਰਦੇ ਨੇ ਤੇ ਬਾਕੀ ਦੀਆਂ ਚੀਜ਼ਾਂ ਗੱਲ ਕਰਦੇ ਨੇ। ਹੁਣ ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਐਸਜੀਪੀਸੀ ਜਾਂ ਜਥੇਦਾਰ ਅਕਾਲ ਤਖਤ ਵੱਲੋਂ ਜਾਂ ਕੋਈ ਹੋਰ ਅਫੀਸ਼ੀਅਲ ਇਹਦੇ ਤੇ ਕੋਈ ਬਿਆਨ ਆਏਗਾ, ਜਾਂ ਡੇਰੇ ਵਾਲੇ ਕੋਈ ਬਿਆਨ ਦੇਣਗੇ, ਜਾਂ ਬਾਕੀ ਦੀ ਕੋਈ ਡਿਬੇਟ ਚੱਲੂ, ਐਕਚੁਅਲੀ ਗੱਲ ਕੀ ਹੈ ਕੀ ਨਹੀਂ ਹੈ, ਇਹ ਸਾਰਾ ਕੁਝ ਜਿਹੜੀਆਂ ਚੱਲਦੀਆਂ ਨੇ ਇਹ ਆਪਦੇ ਆਪ ਦੇ ਵਿੱਚ ਇੱਕ ਨਵਾਂ ਇਸ਼ੂ ਆ ਗਿਆ।
ਹੂੰ
ਇਹ ਦੋ ਨਾ ਚੱਲਣਗੇ, ਇੱਕ ਇਹ ਆ ਗਿਆ ਤੇ ਦੂਜੇ ਪਾਸੇ ਜਿਹੜੀ ਕੰਟਰੋਵਰਸੀ ਹੈ ਜੀ ਇਸ 'ਚ ਚੱਲ ਗਈ ਹੈ AKALI DAL ਪੁਨਰ ਸੁਰਜੀਤ ਦੇ ਵਿੱਚ, ਜਿਹਦੀ ਕੱਲ੍ਹ ਨੂੰ ਵੀਹ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਹੀ ਮੀਟਿੰਗ ਹੈ।
ਬਿਲਕੁਲ।
ਮੀਟਿੰਗ ਦੇ ਵਿੱਚ ਇਹ ਵਿਚਾਰਿਆ ਜਾਣਾ, ਹੋਰ ਚੀਜ਼ਾਂ ਸੀ ਪਹਿਲਾਂ ਤਾਂ ਕਿ ਪਾਰਟੀ ਨੂੰ ਅੱਗੇ ਕਿਵੇਂ ਵਧਾਉਣਾ ਹੈ, ਪੋਲੀਟੀਕਲ ਏਜੰਡਾ ਕੀ ਹੋਏਗਾ, ਪਹਿਲੀ ਮੀਟਿੰਗ ਅਹੁਦੇਦਾਰਾਂ ਦੀ ਹੋਏਗੀ ਜਿਹੜੇ ਅਹੁਦੇਦਾਰ ਬਣਾਏ ਸੀਗੇ, ਤੇ ਉਹਦੀ ਰਣਨੀਤੀ ਤੇ ਗੱਲ ਹੋਣੀ ਸੀ ਕਿ ਅੱਗੇ ਕੀ ਕੀਤਾ ਜਾਣਾ ਚਾਹੀਦਾ। ਪਰ ਹੁਣ ਨਵਾਂ ਮਾਮਲਾ ਉਹਦੇ ਵਿੱਚ ਇਆਲੀ ਉਹਨਾਂ ਵਾਲਾ ਵੀ ਆ ਗਿਆ, ਜਿਹੜੀ ਮੈਂਬਰਸ਼ਿਪ ਨਾ ਹੋਣ ਦੀ ਗੱਲ ਹੈ। ਤੇ ਅਗਲੇ ਕੁਝ ਦਿਨਾਂ ਦੇ ਵਿੱਚ ਸੰਭਵ ਹੈ ਕਿ ਜਿਹੜੀ ਪੰਥਕ ਕੌਂਸਲ ਅਨਾਉਂਸ ਕੀਤੀ ਸੀ ਉਹਦੇ ਹੋਰ ਅਹੁਦੇਦਾਰਾਂ ਦਾ ਤੇ ਉਹਦੇ ਵਿਸਥਾਰ ਦਾ ਵੀ ਐਲਾਨ ਕੀਤਾ ਜਾਏ, ਕਿਉਂਕਿ ਇਆਲੀ ਹੋਣੀ, ਬੀਬੀ ਸਤਵੰਤ ਕੌਰ ਤੇ ਇਹ ਕੁਝ ਗਰੁੱਪ ਜਿਹੜਾ ਉਧਰ ਕੰਮ ਕਰ ਰਿਹਾ, ਜਿਹੜੇ ਕਹਿੰਦੇ ਅਸੀਂ ਪੰਥਕ ਏਕਤਾ ਲਈ ਕਰ ਰਹੇ ਹਾਂ, ਜਿਨ੍ਹਾਂ ਦਾ ਪੋਲੀਟੀਕਲ ਝੁਕਾਅ ਕਿਤੇ ਨਾ ਕਿਤੇ ਨੇੜੇ ਤੇੜੇ ਵਾਰਸ ਪੰਜਾਬ ਦੇ ਜਥੇਬੰਦੀ ਦੇ ਨੇੜੇ ਜਾ ਰਿਹਾ, ਚੱਲ ਰਿਹਾ। ਇਹਦਾ ਕੀ ਹੋਏਗਾ ਕੀ ਨਹੀਂ ਹੋਏਗਾ, ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ ਫਿਰ ਕਿ ਕੌਣ ਕਿੱਥੇ ਜਾ ਰਿਹਾ, ਕੌਣ ਕਿੱਥੇ ਜਾ ਰਿਹਾ।
ਬਿਲਕੁਲ, ਪੰਥਕ ਕੌਂਸਲ ਹੁਣ ਸਰਗਰਮ ਹੁੰਦੀ ਵੀ ਨਜ਼ਰ ਆ ਸਕਦੀ ਹੈ। ਚਲੋ ਇਹਦੇ ਤੇ ਕਿਵੇਂ ਅੱਗੇ ਵੱਧਦੇ ਨੇ ਇਹ ਵੀ ਦੇਖਦੇ ਹਾਂ, ਤੇ ਜਿਹੜਾ ਨੁਕਤਾ ਤੁਸੀਂ ਸਾਂਝਾ ਕੀਤਾ ਉਹਦੇ ਤੇ ਵੀ ਨਜ਼ਰ ਰੱਖਦੇ ਹਾਂ ਕਿ ਕੀ ਉਸ ਦੇ ਉੱਤੇ ਪੁਰਾਣੇ ਜਿਹੜੇ ਤੋਖਲੇ ਨੇ ਉਹਨਾਂ ਨੂੰ ਵੀ ਮਿਟਾਉਣ ਦਾ ਹੁਣ ਮੌਕਾ ਹੈਗਾ, ਉਹਦੇ ਉੱਪਰ ਚਰਚਾ ਛਿੜਦੀ ਹੈ ਜਾਂ ਨਹੀਂ। ਇੱਕ ਮਾਮਲਾ ਪੰਜਾਬ ਦੇ ਵਿੱਚ ਫਾਰਮ ਹਾਊਸ ਦਾ ਉੱਭਰਿਆ ਕਿ ਜੀ ਪੰਜਾਬ ਸਰਕਾਰ ਨੇ ਕਹਿੰਦੇ ਜੀ ਰਾਹ ਮੋਕਲਾ ਕਰਤਾ ਸੀਗਾ ਕਿ ਲਓ ਜੀ ਕੰਢੀ ਖੇਤਰ 'ਚ ਕਰੋ ਮੌਜਾਂ, ਪਰ ਕਹਿੰਦੇ ਕਿ ਗ੍ਰੀਨ ਕੌਮੀ ਗ੍ਰੀਨ ਟ੍ਰਿਬਿਊਨਲ ਨੇ ਕੁਝ ਰੋਕਾਂ ਲਾਈਆਂ ਨੇ। ਉਹ ਰੋਕਾਂ ਦਾ ਅਸਰ ਕਿਹਦੇ ਕਿਹਦੇ ਤੇ ਪੈਂਦਾ ਦਿਖ ਰਿਹਾ ਜੀ? ਕੀ ਇਹਦੇ ਰੋਕ ਦੇ ਫਾਇਦੇ ਨੁਕਸਾਨ ਨੇ ਪੰਜਾਬ ਦੇ ਹਵਾਲੇ ਨਾਲ?
ਅਸਲ 'ਚ ਇਹ ਜਿਹੜਾ ਨਿਊ ਚੰਡੀਗੜ੍ਹ ਦੇ ਖੇਤਰ ਦੇ ਵਿੱਚ ਹੈ, ਜਿਹੜਾ ਮੋਹਾਲੀ ਦਾ ਟੋਟਲ ਏਰੀਆ ਅੱਗੇ ਤੱਕ ਜਾਂਦਾ ਹੈ, ਪਹਾੜੀ ਨੀਮ ਪਹਾੜੀ ਏਰੀਏ ਦੇ ਵਿੱਚ ਜਿੱਥੇ ਸ਼ਾਮਲ ਕਰਦੇ ਆ, ਇਹ ਬਹੁਤ ਪੁਰਾਣਾ ਮਾਮਲਾ ਲਗਾਤਾਰ ਚੱਲ ਰਿਹਾ ਹੈ। ਇੱਥੇ ਫੋਰੈਸਟ ਐਕਟ ਦੇ ਤਹਿਤ ਇਹਨੂੰ ਰਿਜ਼ਰਵ ਏਰੀਆ ਮੰਨਿਆ ਗਿਆ ਸੀਗਾ। ਫਿਰ ਕਿਸੇ ਕਾਰਨ ਕਰਕੇ ਇਹਨਾਂ ਨੇ, PUNJAB GOVERNMENT ਨੇ ਇੱਕ ਪਾਲਿਸੀ ਬਣਾਤੀ ਔਰ ਬੜੀਆਂ ਗੱਲਾਂ ਇਹ ਚੱਲਦੀਆਂ ਰਹੀਆਂ। ਇਹ ਤੋਂ ਪਹਿਲਾਂ ਵੀ ਪ੍ਰੈਸ ਕਾਨਫਰੰਸਾਂ ਪਹਿਲਾਂ ਬੀਜੇਪੀ ਲੀਡਰ ਵੀ ਕਾਫੀ ਕਰਦੇ ਰਹੇ ਕਿ ਕਿਸਾਨਾਂ ਨੂੰ ਨੁਕਸਾਨ ਹੋ ਰਿਹਾ, ਉਹਦੇ ਚੋਂ ਕੱਢੋ, ਖੇਤੀ ਚ ਆਉਣ ਜਾਂ ਬਾਕੀ ਦੀਆਂ ਚੀਜ਼ਾਂ ਜਿਹੜੀਆਂ ਵੱਖ-ਵੱਖ ਹੋਣ। ਹੁਣ ਇਹਨਾਂ ਨੇ ਪਿਛਲੇ ਇੱਕ ਪਾਲਿਸੀ ਜਿਹੜੀ ਫਰੇਮ ਕੀਤੀ ਸੀ, ਉਹਦੇ ਚ ਇੱਕ ਏਕੜ ਮਗਰ ਕਿੰਨੀ ਜਗ੍ਹਾ ਚ ਉਸਾਰੀ ਕਰ ਸਕਦਾ ਕੋਈ, ਉਹਦੀ ਇੱਕ ਪਾਲਿਸੀ ਬਣਾਤੀ। ਹੁਣ ਮੰਨ ਲਓ ਫਾਰਮ ਹਾਊਸ ਹੈ, ਜੇ ਪੰਜ ਏਕੜ ਹੈ, ਦਸ ਏਕੜ ਹੈ, ਉਹ ਚੋਂ ਉਸਾਰੀ ਦਾ ਇੱਕ ਲਿਮਟ ਕਰਕੇ PUNJAB GOVERNMENT ਨੇ ਉਹਨੂੰ ਇਜਾਜ਼ਤ ਦਿੱਤੀ। ਉਹ ਚੈਲੰਜ ਕੀਤੀ ਸੁਪਰੀਮ ਕੋਰਟ ਦੇ ਵਿੱਚ। ਇਹ ਜਿਹੜਾ ਏਰੀਆ ਹੈ ਐਕਚੁਅਲੀ ਜਿਹੜਾ ਸੀ, ਇਹ ਕਾਫੀ ਵੱਡਾ ਏਰੀਆ, ਪਚਵੰਜਾ ਹਜ਼ਾਰ ਹੈਕਟੇਅਰ ਦਾ ਮਾਮਲਾ ਹੈ ਜਿੱਥੇ ਕਿਤੇ ਜਾਂਦੇ। ਇਦੋਂ ਪਹਿਲਾਂ ਇਹ ਤੇ ਇਲਜ਼ਾਮ ਲਗਾਤਾਰ ਇਹ ਵੀ ਲੱਗੇ ਨੇ ਇਸ ਏਰੀਏ ਦੇ ਵਿੱਚ ਕਿ ਕਿੰਨੇ ਹੀ ਲੋਕਾਂ ਨੇ, ਸਿਆਸਤਦਾਨਾਂ ਨੇ, ਆਈਪੀਐਸ ਅਫਸਰਾਂ ਨੇ, ਆਈਏਐਸ ਅਫਸਰਾਂ ਨੇ, ਸਾਬਕਾ ਬੜੇ ਪਾਵਰਫੁੱਲ ਬੰਦਿਆਂ ਨੇ ਇਹ ਸਾਰੇ ਏਰੀਏ ਦੇ ਵਿੱਚ ਪੰਚਾਇਤੀ ਸ਼ਾਮਲਾਟ ਜ਼ਮੀਨਾਂ ਵੀ ਔਣੇ ਪੌਣੇ ਦੌ ਚ ਮਤਲਬ ਦਾਮ ਚ ਲੈ ਕੇ ਤੇ ਜਾਂ ਬਹੁਤ ਥੋੜੇ ਉਹਦੇ ਚ ਬਾਕੀ ਲੋਕਾਂ ਤੋਂ ਵੀ ਲੈ ਕੇ ਉੱਥੇ ਫਾਰਮ ਹਾਊਸ ਬਣਾਏ ਹੋਏ ਨੇ। ਜਿਹੜੀ ਹਾਈ ਕੋਰਟ ਦੀ ਅਗਵਾਈ ਦੇ ਵਿੱਚ ਜਸਟਿਸ ਕੁਲਦੀਪ ਸਿੰਘ ਕਮੇਟੀ ਬਣੀ ਸੀ, ਉਹਨੇ ਵੀ ਲਿਖ ਕੇ ਬਕਾਇਦਾ ਐਡੀਆਂ ਰਿਪੋਰਟਾਂ ਦਿੱਤੀਆਂ, ਨਾਮਾਂ ਸਮੇਤ ਦਿੱਤੀਆਂ ਕਿ ਆਹ ਬੰਦਿਆਂ ਨੇ ਐਵੇਂ ਨਜਾਇਜ਼ ਹੀ ਉੱਥੇ ਫਾਰਮ ਹਾਊਸ ਬਣਾਏ ਨੇ, ਪਾਲਿਸੀ ਦੇ ਉਲਟ ਜਾ ਕੇ ਬਣਾਏ ਨੇ, ਵਾਧੂ ਦੇ ਦੱਬੀਆਂ ਹੋਈਆਂ ਜ਼ਮੀਨਾਂ ਨੇ ਜ਼ਬਰਦਸਤੀ ਤੇ ਇਹ ਸਾਰਾ ਕੁਝ ਰਿਹਾਇਸ਼ੀ ਏਰੀਏ ਬਣਾ ਲਏ ਤੇ ਫਾਰਮ ਹਾਊਸ ਬਣਾ ਲਏ।
ਪਰ ਉਹ ਰਿਪੋਰਟ ਤਾਂ ਰੱਦੀ ਦੀ ਟੋਕਰੀ ਸੁੱਟਤੀ, ਕਿਉਂਕਿ ਸਾਡੇ ਸਿਸਟਮ ਦੇ ਵਿੱਚ ਜਿੱਡੇ ਪਾਵਰਫੁਲ ਇਹ ਨੈਟਵਰਕ ਹੈ, ਜਿੱਡਾ ਤਾਕਤਵਰ ਇਹ ਨੈਟਵਰਕ ਹੈ, ਉਹਦੇ ਖਿਲਾਫ ਨਹੀਂ ਗਏ ਉਸ ਲੈਵਲ ਤੇ। ਭਗਵੰਤ ਮਾਨ ਸਰਕਾਰ ਵੀ ਜਿਹੜੀ ਜਾਂਦੀ ਸੀ ਸ਼ਾਮਲਾਟਾਂ ਛਡਾਉਣ ਲਈ, ਉਹ ਮੈਦਾਨੀ ਏਰੀਆ 'ਚ ਹੀ ਰਹਿ ਗਈ, ਚੰਡੀਗੜ੍ਹ ਵੱਲ ਨੂੰ ਉਹਨਾਂ ਦਾ ਬੁਲਡੋਜ਼ਰ ਚੱਲਿਆ ਨਹੀਂ। ਹਾਲਾਂਕਿ ਸੁਖਵਿਲਾਸ ਦਾ ਮਾਮਲਾ ਵੀ ਭਗਵੰਤ ਮਾਨ ਸਰਕਾਰ ਇਹ ਕਹਿੰਦੇ ਰਹੇ ਆਪ ਵੀ, ਕੁਲਦੀਪ ਧਾਲੀਵਾਲ ਜਿੰਨਾ ਚਿਰ ਮੰਤਰੀ ਸੀ ਓਨਾ ਚਿਰ ਐਕਟਿਵ ਜੇ ਰਹੇ। ਹੁਣ ਤਾਂ ਕੋਈ ਵੀ ਐਕਟਿਵ ਨਹੀਂ ਹੈ ਇਸ ਮਾਮਲੇ ਤੇ, ਕੋਈ ਛੱਡੀ ਜਾਣੀ ਹੈ, ਨਹੀਂ ਛੱਡੀ ਜਾਣੀ ਹੈ, ਜਾਂ ਕੀ ਹੋਣਾ ਕੀ ਨਹੀਂ ਹੋਣਾ। ਉਹ ਸਾਰੇ ਮਾਮਲੇ ਦੇ ਵਿੱਚ ਵੀ ਇਹ ਕੇਸ ਆਉਂਦਾ ਰਿਹਾ, ਤੁਸੀਂ ਕਿਸੇ ਦਾ ਕੁਝ ਨਹੀਂ ਕਰ ਸਕੇ। ਬਹੁਤ ਲੋਕਾਂ ਨੇ ਬਣਾਈ ਜਾ ਰਹੇ ਨੇ, ਬਣਾਈ ਜਾ ਰਹੇ ਨੇ। ਇਹਨਾਂ ਦੇ ਵਿੱਚੋਂ ਹਰ ਪਾਰਟੀ ਦੇ ਬੰਦੇ ਦਾ ਫਾਰਮ ਹਾਊਸ ਹੈ, ਹਰ ਰਿਟਾਇਰਡ ਤੇ ਸਰਵਿੰਗ ਬਿਊਰੋਕਰੇਟ ਦਾ ਤੇ ਬਾਕੀ ਦਾ, ਤਾਂ ਕਿ ਉਹ ਜਿਹੜਾ ਕਲਿੱਕ ਇੱਕ ਬਣ ਜਾਂਦਾ ਉਹ ਡੋਮੀਨੇਟ ਕਰਦਾ। ਈਵਨ ਜੁਡੀਸ਼ੀਅਲ ਬੰਦਿਆਂ ਦਾ ਵੀ ਸੰਭਵ ਹੈ ਕਿ ਉਹਦੇ ਚ ਹੋਵੇ ਕੁਛ, ਸਾਰਿਆਂ ਦਾ ਮਾਮਲਾ। ਪਰ ਜਿਹੜੀ ਤਾਜ਼ਾ ਗੱਲ ਇਹ ਹੋ ਗਈ ਹੈ ਕਿ ਐਨਜੀਟੀ ਨੇ ਰੋਕ ਲਾਈ ਹੈ ਐਨਵਾਇਰਮੈਂਟਲ ਐਂਗਲ ਤੋਂ। ਜਿਹੜੇ ਸੱਜਣ ਗਏ ਸੀਗੇ ਕਈ, ਕਿਉਂਕਿ ਉਹ ਕਹਿੰਦੇ ਵੀ ਇਹ ਜਿਹੜੇ ਬੰਦਿਆਂ ਨੇ ਗਵਰਨਮੈਂਟ ਦੀ ਪਾਲਿਸੀ ਜਿਹੜੀ ਹੈ ਇਹ ਬਿਨਾਂ ਐਨਵਾਇਰਮੈਂਟਲ ਅਸੈਸਮੈਂਟ ਕਰਾਏ ਤੋਂ, ਇੱਥੇ ਵਾਤਾਵਰਣਕ ਕੀ ਖਰਾਬੀਆਂ ਆਉਣਗੀਆਂ ਇਹਦੇ ਗੱਲ ਨਾਲ, ਇਹਦੀ ਕੋਈ ਅਸੈਸਮੈਂਟ ਨਹੀਂ ਕਰਾਈ ਗਈ। ਉਹ ਅਸੈਸਮੈਂਟ ਨਾ ਕਰਾਉਣ ਕਰਕੇ ਇੱਥੇ ਜੋ ਅਸਰ ਪਏਗਾ ਵਾਤਾਵਰਨ ਤੇ ਤੇ ਲੋਕਾਂ ਦੀ ਜ਼ਿੰਦਗੀ ਦੇ ਉੱਤੇ, ਇਹ ਬਹੁਤ ਵੱਡਾ ਪੈਣ ਵਾਲਾ, ਇਸ ਕਰਕੇ ਤੇ ਤੇ ਰੋਕ ਲੱਗਣੀ ਚਾਹੀਦੀ। ਹੁਣ ਐਨਜੀਟੀ ਨੇ ਇਹ ਤੇ ਇੰਟਰਮ ਰਿਪੋਰਟ ਮਤਲਬ ਰੋਕ ਫਿਲਹਾਲ ਲਾਤੀ ਹੈ, ਅੱਗੇ ਮਾਮਲਾ ਚੱਲੂਗਾ, ਕਿਸ ਲੈਵਲ ਤੇ ਜਾ ਕੇ ਰੁਕਦਾ, ਕੀ ਇਹ ਬਿਲਕੁਲ ਬੰਦ ਹੋ ਜਾਂਦਾ। ਜੇ ਬੰਦ ਹੁੰਦਾ ਤੇ ਇਹ ਫਾਰਮ ਹਾਊਸ ਉਸ ਲੈਵਲ ਦੀ ਉਹ ਸਾਰੀਆਂ ਕੰਸਟਰਕਸ਼ਨਾਂ ਰੁਕਦੀਆਂ ਨੇ, ਤਾਂ ਇਹਦਾ ਫਾਇਦਾ ਕੱਲਾ ਇੱਥੇ ਨਹੀਂ, ਕਿਉਂਕਿ ਜਿਹੜਾ ਵਾਤਾਵਰਨ ਹੈ ਉਹ ਕੱਲਾ ਐ ਤਾਂ ਹੈ ਨਹੀਂ ਕਿ ਇੱਥੇ ਇੱਥੇ ਖਰਾਬ ਹੋ ਜਾਊਗਾ ਬਾਕੀ ਜਗ੍ਹਾ ਨਹੀਂ, ਉਹ ਸਾਰੇ ਜਗ੍ਹਾ ਹੀ ਅਸਰ ਕਰਦਾ। ਜਿਵੇਂ ਜੇਕਰ ਆਪਾਂ ਇਹ ਦੇਖੀਏ ਕਿ ਹਿਮਾਲਿਅਨ ਰੀਜਨ ਦੇ ਵਿੱਚ ਈਵਨ ਉਹ ਲੇਹ ਲਦਾਖ ਵਾਲੇ ਜਿਹੜੇ ਵਾਂਗਚੁਕ ਜਦੋਂ ਕਹਿੰਦੇ ਨੇ ਕਿ ਫੇਫੜੇ ਨੇ ਲੋਕਾਂ ਦੇ, ਮਤਲਬ ਆਕਸੀਜਨ ਉੱਥੋਂ ਆਉਣੀ ਆ ਸਾਰੇ ਉੱਤਰੀ ਭਾਰਤ ਨੂੰ, ਭਾਈ ਇਹਨੂੰ ਦੇਖੋ, ਇਹਨੂੰ ਬਰਬਾਦ ਮਤ ਕਰੋ, ਤੁਸੀਂ ਵੀ ਮਾਰੇ ਜਾਓਗੇ, ਇਕੱਲੇ ਸਾਡਾ ਸਵਾਲ ਨਹੀਂ ਹੈ। ਇਹ ਨਾ ਸਮਝੀ ਦੀ ਗੱਲ ਹੈ ਗਵਰਨਮੈਂਟਾਂ ਦੀ, ਧੱਕੇ ਨਾਲ ਡਿਵੈਲਪਮੈਂਟਾਂ ਦੀ ਜਾਂ ਬਾਕੀ ਦੀਆਂ ਗੱਲਾਂ ਦੀ। ਇਸ ਲਈ ਉਹਦੇ ਬਾਰੇ ਸਮਝ ਬਿਲਡ ਕਰਨੀ ਬਾਕੀ ਆਉਣੀ। ਹੁਣ PUNJAB GOVERNMENT ਕੀ ਇਹ ਤੇ ਸਟੈਂਡ ਲੈ ਕੇ ਆਪਣੀ ਪਾਲਿਸੀ ਝਗੜੂਗੀ ਉੱਥੇ ਜਾ ਕੇ, ਜਾਂ ਐਨਜੀਟੀ ਦੀ ਮੰਨ ਲਊਗੀ ਕਿ ਚਲੋ ਠੀਕ ਹੈ ਜੀ ਤੁਸੀਂ ਕਰਤੀ, ਅਸੀਂ ਤਾਂ ਇਹ ਗੱਲ ਕਰਤੀ ਸੀ ਰਸੂਖ ਵਾਲੇ ਬੰਦਿਆਂ ਲਈ। ਫਿਰ ਅਗਲੀਆਂ ਜਿਹੜੀਆਂ ਗੱਲਾਂ ਪਈਆਂ ਨੇ, ਚਾਹੇ ਜਸਟਿਸ ਕੁਲਦੀਪ ਸਿੰਘ ਦੀ ਰਿਪੋਰਟ ਪਈ ਹੈ, ਚਾਹੇ ਚੰਦਰ ਸ਼ੇਖਰ ਏਡੀਜੀਪੀ ਦੀ ਰਿਪੋਰਟ ਪਈ ਹੈ, ਚਾਹੇ ਬਾਕੀ ਨੇ, ਉੱਤੇ ਕੋਈ ਅਮਲ ਕਰੂਗਾ ਜਾਂ ਨਹੀਂ ਕਰੂਗਾ, ਉਹ ਵੀ ਇੱਕ ਵੱਡੇ ਸਵਾਲ ਨੇ ਜਿਹੜੇ ਸਾਡੇ ਸਾਹਮਣੇ ਆ ਰਹੇ ਨੇ ਕਿਸੇ ਨਾ ਕਿਸੇ ਰੂਪ।
ਸਰਦਾਰ ਹਮੀਰ ਸਿੰਘ ਜੀ, ਇੱਕ ਸਵਾਲ ਪਿਛਲੇ ਕੁਝ ਦਿਨਾਂ ਤੋਂ ਖੂਬ ਚਰਚਾ 'ਚ ਰਿਹਾ, ਉਹ ਸੀ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਪਟੀਸ਼ਨ ਦਾ ਕਿ ਉਹ ਸੰਸਦ 'ਚ ਹਿੱਸਾ ਲੈ ਸਕਣਗੇ ਕਿ ਨਹੀਂ। ਹੁਣ ਕਿਹਾ ਜਾ ਰਿਹਾ ਜੀ ਕਿ ਨਿਪਟਾਰਾ ਹੋ ਗਿਆ। ਕੀ ਇਹਨੂੰ ਨਿਪਟਾਰਾ ਕਿਹਾ ਜਾ ਸਕਦਾ ਜੀ, ਜਦੋਂ ਇਹ ਫੈਸਲਾ ਨਹੀਂ ਹੋ ਸਕਿਆ ਕਿ ਜੇ ਉਹ ਹਿੱਸਾ ਨਹੀਂ ਲੈ ਸਕਦੇ ਤਾਂ ਕਿਉਂ, ਜੇ ਲੈ ਸਕਦੇ ਤਾਂ ਕਿਉਂ ਨਹੀਂ ਲੈਣ ਦਿੱਤਾ? ਇਹ ਸਵਾਲ ਤਾਂ ਉੱਥੇ ਦਾ ਉੱਥੇ ਹੀ ਰਹਿ ਗਿਆ ਜੀ। ਸਿਰਫ ਵਕੀਲਾਂ ਕਾਰਨ ਇਹ ਰੋਕ, ਇਹ ਫਿਰ ਕਾਨੂੰਨੀ ਫੈਸਲਾ ਕਿ ਰਾਜਨੀਤਿਕ ਪ੍ਰਭਾਵ ਦਿਖਦਾ ਜੀ ਇਹਦੇ ਵਿੱਚ ਕੋਈ?
ਜੀ, ਅੰਮ੍ਰਿਤਪਾਲ ਉਹਨਾਂ ਨਾਲ ਜਿਹੜਾ ਫੈਸਲਾ ਸੀ ਇਹ ਲਗਾਤਾਰ ਇਸੇ ਲਈ ਸੀ, ਬਾਰ-ਬਾਰ ਆਉਂਦਾ ਕਿ ਪੈਰੋਲ ਦੇ ਦਿੱਤੀ ਜਾਏ, ਉਹ ਜ਼ਮਾਨਤ ਵੀ ਨਹੀਂ ਹੈ ਵੀ ਪੈਰੋਲ ਦੇ ਦਿੱਤੀ ਜਾਏ ਫਿਲਹਾਲ, ਤਾਂ ਕਿ ਪਾਰਲੀਮੈਂਟ ਦੇ ਵਿੱਚ ਜਾ ਕੇ ਆਪਣੇ ਹਲਕੇ ਦੀ ਤੇ ਆਪਣੀ ਜਿਹੜੀ ਪੰਜਾਬ ਦੀ ਜਾਂ ਆਪਣੇ ਜੋ ਵੀ ਉਹਨਾਂ ਦੀ ਪਾਰਟੀ ਦੀ ਗੱਲ ਹੈ ਉਹ ਰੱਖੀ ਜਾ ਸਕੇ, ਸਭ ਨੂੰ ਮਿਲਦਾ ਹੱਕ। ਇਹ ਦਲੀਲ ਲਗਾਤਾਰ ਦਿੱਤੀ ਜਾਂਦੀ ਰਹੀ ਹੈ ਕਿ ਜੇਕਰ ਕਾਨੂੰਨ ਦੇਸ਼ ਦਾ ਤੇ ਦੇਸ਼ ਦਾ ਸੰਵਿਧਾਨ ਕਿਸੇ ਨੂੰ ਚੋਣ ਲੜਨ ਦਾ ਹੱਕ ਦਿੰਦਾ, ਉਹ ਜਿੱਤ ਜਾਂਦਾ, ਤਾਂ ਉਹਦਾ ਇਹ ਵੀ ਹੱਕ ਬਣਦਾ ਕਿ ਉਹ ਆਪਣੇ ਹਲਕੇ ਦੇ ਲੋਕਾਂ ਦੀ ਗੱਲ ਰੱਖੇ ਜਾ ਕੇ, ਜਿਹੜੇ ਵੀ ਸਦਨ ਲਈ ਉਹ ਚੁਣਿਆ ਜਾਂਦਾ, ਚਾਹੇ ਉਹ ਵਿਧਾਨ ਸਭਾ ਲਈ ਚੁਣਿਆ ਜਾਵੇ, ਚਾਹੇ ਉਹ ਲੋਕ ਸਭਾ ਲਈ ਜਾਂ ਕਿਸੇ ਹੋਰ ਸੰਸਥਾ ਲਈ ਚੁਣਿਆ ਜਾਵੇ। ਇਹਦੇ 'ਚ ਪੰਜਾਬ ਸਰਕਾਰ ਦਾ ਜਿਹੜਾ ਐਟੀਟਿਊਡ ਹੈ ਉਹ ਹੈ ਤਾਂ ਗਵਰਨਮੈਂਟ ਆਫ ਇੰਡੀਆ ਨਾਲ ਮਿਲ ਕੇ ਹੀ ਹੋਊਗਾ, ਇਹ ਅਲੱਗ-ਅਲੱਗ ਨਹੀਂ ਹੋ ਸਕਦਾ। ਉਹ ਬੜਾ ਹੋਰ ਕਿਸਮ ਦਾ ਹੈ। ਉਹਨਾਂ ਨੇ ਕਿਹਾ ਜੀ, ਉਹਨਾਂ ਦੇ ਜਿਹੜੇ ਐਫੀਡੈਵਿਟ ਨੇ, ਜਿਹੜੇ ਹਲਫੀਆ ਬਿਆਨ ਨੇ, ਉਹ ਬੜੇ ਹੀ ਇਸ ਨੇਚਰ ਦੇ ਨੇ ਜਿਹੜੇ ਮਤਲਬ ਦਲੀਲ ਜਿਵੇਂ ਜ਼ਬਰਦਸਤੀ ਦਲੀਲ ਬਣਾਈ ਜਾਂਦੀ ਹੁੰਦੀ ਹੈ ਕਈ ਵਾਰ ਜਾ ਕੇ।
ਹੂੰ
ਪਿੱਛੇ ਤਾਂ ਇਹੀ ਆ ਗਿਆ ਜਿਹੜਾ ਉਹਨਾਂ ਨੇ ਹਲਫਨਾਮਾ ਦਿੱਤਾ ਕਿ ਪਤਾ ਨਹੀਂ ਕਿੰਨੇ ਖਾਲਿਸਤਾਨੀ ਇਹਨਾਂ ਦੇ ਨੋਟਿਸ ਟਾਰਗੇਟ ਤੇ ਨੇ, ਉਹਨਾਂ ਨੂੰ ਮਾਰਨ ਦੀ ਗੱਲ ਹੈ ਜਾਂ ਉਹ ਉਹਨਾਂ ਦੀ। ਬਾਕੀ ਦੂਜੀ ਗੱਲ ਇਹ ਵੀ ਹੈ ਕਿ ਇਹ ਕਹਿੰਦੇ ਨੇ ਜੀ ਖਤਰਾ ਬਹੁਤ ਪੈਦਾ ਹੋ ਜਾਊਗਾ ਅਮਨ ਕਾਨੂੰਨ, ਜੇ ਉਹਨੇ ਭਾਸ਼ਣ ਕਰਤਾ, ਭਾਸ਼ਣ ਨਾਲ ਤਾਂ ਪਤਾ ਨਹੀਂ ਕੀ ਹਿੱਲ ਜਾਣਾ, ਦੁਨੀਆ ਹਿੱਲ ਜਾਣੀ। ਤੇ ਉਹ ਸਾਰਾ ਕੁਝ ਕਰਦੇ ਕਰਦੇ ਹਾਈ ਕੋਰਟ ਵਿਚਾਰ ਰਹੀ ਸੀ। ਮੈਂ ਤਾਂ ਹਾਈ ਕੋਰਟ ਨੇ ਵੀ ਖੁੱਲ੍ਹਾ ਟਾਈਮ ਦਿੱਤਾ ਸਾਰਿਆਂ ਨੂੰ। ਔਰ ਜਦੋਂ ਇਹ ਪਤਾ, ਜਦੋਂ ਉਹਦੀ ਪਟੀਸ਼ਨ ਆਈ ਹੈ, ਪਹਿਲਾਂ ਇਹ ਸੁਪਰੀਮ ਕੋਰਟ ਗਏ ਸੀ, ਸੁਪਰੀਮ ਕੋਰਟ ਨੇ ਕਹਿਤਾ ਹਾਈ ਕੋਰਟ ਜਾਓ, ਤੇ ਹਾਈ ਕੋਰਟ ਨੂੰ ਕਹਿਤਾ ਕਿ ਤੁਸੀਂ ਇਹਦੇ 'ਚ ਮਤਲਬ ਚਾਰ ਹਫ਼ਤਿਆਂ ਦੇ ਅੰਦਰ ਅੰਦਰ ਫੈਸਲਾ ਕਰੋ। ਚਾਰ ਹਫ਼ਤਿਆਂ 'ਚ ਉਹਨੇ ਗਵਰਨਮੈਂਟ ਨੂੰ ਕਹਿਤਾ ਕਿ ਤੁਸੀਂ ਦੱਸੋ ਜੀ, ਗਵਰਨਮੈਂਟ ਨੇ ਆਪਣਾ ਜਵਾਬ ਜਿਹੜਾ ਦੇਤਾ ਤੇ ਫਿਰ ਬਹਿਸ ਚੱਲੀ ਵੀ ਥੋੜੀ ਬਹੁਤ, ਤੇ ਉਦੋਂ ਬਾਅਦ ਵਕੀਲਾਂ ਦਾ ਇਸ਼ੂ ਆ ਗਿਆ ਤੇ ਵਕੀਲਾਂ ਦੀ ਹੜਤਾਲ ਚੱਲੀ, ਤੇ ਵਕੀਲਾਂ ਦੀ ਹੜਤਾਲ ਕਰਕੇ ਕੇਸ ਦੀ ਸੁਣਵਾਈ ਉਹ ਨਹੀਂ ਹੋਈ। ਹੁਣ ਕੇਸ ਦੀ ਸੁਣਵਾਈ ਨਹੀਂ ਹੋਈ ਤੇ ਉਧਰ ਜਾਂਦੇ ਜਾਂਦੇ ਜਿਹੜਾ ਸੈਸ਼ਨ ਦਾ ਸੈਸ਼ਨ ਵੀ ਸਭ ਤੋਂ ਛੋਟਾ ਸੀ, ਇਹ ਪੰਦਰਾਂ ਦਿਨਾਂ ਦਾ ਹੀ ਸੀ, ਤੇ ਕਿਉਂਕਿ ਅੱਜ ਸੈਸ਼ਨ ਦਾ ਲਾਸਟ ਦਿਨ ਹੈ, ਕੱਲ੍ਹ ਤੱਕ ਸੁਣਵਾਈ ਹੋ ਕੇ ਕੱਲ੍ਹ ਤੱਕ ਵਕੀਲਾਂ ਦੀ ਹੜਤਾਲ ਸੀ, ਵਕੀਲ ਸਾਹਿਬਾਨਾਂ ਨੇ ਅੱਜ ਆਉਣਾ ਤੇ ਉਹ ਮਾਮਲਾ ਚੱਲ ਗਿਆ। ਹਾਈ ਕੋਰਟ ਨੇ ਕਹਿਤਾ ਜੀ ਇਹ ਹੁਣ ਖਾਰਜ ਹੈ, ਇਹਦੀ ਕੋਈ ਰੈਲੇਵੈਂਸ ਨਹੀਂ ਹੈ, ਕਿਉਂਕਿ ਹੁਣ ਤੁਸੀਂ ਅਗਲਾ ਜਿਹੜਾ ਸੈਸ਼ਨ ਆਊਗਾ ਉਹਦੇ ਲਈ ਅਪਲਾਈ ਕਰਨਾ। ਉਹ ਸੈਸ਼ਨ ਜਿਹੜਾ ਲਗਭਗ ਮੇਰੇ ਖਿਆਲ ਹੈ ਬਾਈਟ ਸੈਸ਼ਨ ਹੋਣਾ। ਹੁਣ ਸਵਾਲ ਤਾਂ ਇਹ ਹੈ ਕਿ ਕੀ ਇਹ ਸੰਗਿਆਨ ਤਾਂ ਲੈਣਾ ਹੀ ਚਾਹੀਦਾ ਕਿ ਜਦੋਂ ਕੋਈ ਬੰਦੇ ਇੱਕ ਮਹੀਨਾ ਪਹਿਲਾਂ ਸੈਸ਼ਨ ਤੋਂ ਵੀ ਪਟੀਸ਼ਨ ਲੈ ਕੇ ਚਲਾ ਗਿਆ ਤਾਂ ਉਹਦੇ ਦੌਰਾਨ ਫੈਸਲਾ ਕਿਉਂ ਨਹੀਂ ਹੋ ਸਕਦਾ ਇੰਨੇ ਇੰਨੇ ਸਮੇਂ 'ਚ ਕਿ ਜਾਣਾ ਜਾਂ ਨਹੀਂ ਜਾਣਾ? ਇੰਨਾ ਲਮਕਾਉਣ ਨਾਲ ਇਹਦੇ 'ਚ ਜ਼ਿੰਮੇਵਾਰੀ ਕਿਹਦੀ ਹੈ?
ਕੀ ਜ਼ਿੰਮੇਵਾਰੀ ਇਹਦੇ 'ਚ ਪੋਲੀਟੀਕਲ ਕੋਈ ਦੇਰੀ ਹੋਈ ਹੈ ਜਾਂ ਅਦਾਲਤੀ ਪੱਧਰ ਤੇ? ਜਦੋਂ ਅਸੀਂ ਇਹ ਬਾਰ-ਬਾਰ ਕਹਿੰਦੇ ਆ ਕਿ ਸਾਡੇ ਨਿਆਂ ਪ੍ਰਣਾਲੀ ਇੰਨੀ ਸੁਸਤ ਹੈ, ਸਾਡਾ ਜਸਟਿਸ ਸਿਸਟਮ ਇੰਨਾ ਸੁਸਤ ਹੈ, ਤੇ ਇਸ ਅਦਾਲਤ 'ਚ ਤਾਂ ਬੰਦੇ ਮਤਲਬ ਬਿਰਖ ਹੋ ਜਾਂਦੇ ਨੇ, ਬਜ਼ੁਰਗ ਹੋ ਜਾਂਦੇ ਨੇ, ਜ਼ਿੰਦਗੀਆਂ ਲੰਘ ਜਾਂਦੀਆਂ ਨੇ। ਤਾਂ ਜਿਹੜੇ ਇਹੋ ਜਿਹੇ ਵੱਡੇ ਕੇਸ, ਜਿਹੜੇ ਪਬਲਿਕ ਇੰਟਰਸਟ ਦੇ ਵੀ ਕੇਸ ਨੇ ਵਿੱਚ, ਜਿਹੜੇ ਲੋਕਾਂ ਦੇ ਨਾਲ ਸੰਬੰਧਿਤ ਉਹਨਾਂ ਦੇ ਨੁਮਾਇੰਦਿਆਂ ਦੇ ਵੀ ਕੇਸ ਨੇ, ਇਹ ਚੀਜ਼ਾਂ ਕੋਈ ਟਾਈਮ ਬਾਉਂਡ ਤਾਂ ਹੋਣੀਆਂ ਚਾਹੀਦੀਆਂ ਨੇ। ਜੋ ਵੀ ਫੈਸਲਾ ਕਰਨਾ ਤੁਸੀਂ, ਫੈਸਲਾ ਇਹ ਕਰਨਾ ਕਿ ਇੱਧਰ ਹੈ ਤੇ ਜਾਂ ਫੈਸਲਾ ਉੱਧਰ ਕਰਨਾ, ਕਿਤੇ ਨਾ ਕਿਤੇ ਤਾਂ ਇਹਦਾ ਕੋਈ ਨਾ ਕੋਈ ਹਿਸਾਬ ਕਿਤਾਬ ਹੋਣਾ ਚਾਹੀਦਾ ਜੁਡੀਸ਼ੀਅਲ ਸਿਸਟਮ ਦੇ ਵਿੱਚ। ਔਰ ਇਹ ਵੀ ਇੱਕ ਗੱਲ ਹੈ ਕਿ ਜਿਹੜੇ ਪੈਸੇ ਪਏ ਨੇ ਹੁਣ ਲੈਪਸ ਹੋ ਰਹੇ ਨੇ ਉਸ ਹਲਕੇ ਦੇ ਲੋਕਾਂ ਦੇ, ਪੰਜ ਪੰਜ ਕਰੋੜ ਰੁਪਈਆ ਜਿਹੜਾ ਐਮਪੀ ਖਰਚ ਕਰ ਸਕਦਾ, ਜਾਂ ਉਹਦਾ ਕੋਈ ਵਾਇਆ ਮੀਡੀਆ ਕੱਢੋ। ਤੁਸੀਂ ਕਹੋ ਕਿ ਭਾਈ ਫਾਈਲ ਉੱਥੇ ਲੈ ਜਾਇਆ ਕਰੋ, ਜਿਹੜੇ ਇਲਾਕੇ ਦੇ ਵਿੱਚ ਡਿਮਾਂਡ ਜਾਏਗੀ ਤੇ ਉਹ ਦਸਤਖਤ ਕਰਕੇ ਤਾਂ ਮਿਲ ਜਾਇਆ ਕਰਨ। ਕੋਈ ਲੋਕਾਂ ਦਾ ਤਾਂ ਕੱਢੋ। ਵੈਸੇ ਤਾਂ ਇਹ ਬੁਨਿਆਦੀ ਹੱਕ ਦੇ ਤੌਰ ਦੇ ਉੱਤੇ ਹੀ ਗੱਲ ਹੈ। ਐਨਐਸਏ ਕਾਨੂੰਨ ਤੇ ਵੀ ਗੱਲ ਹੋਣੀ ਚਾਹੀਦੀ ਹੈ। ਐਨਐਸਏ ਬੜੀ ਵਾਰ ਇਹਨੂੰ ਖਤਮ ਕਰਨ ਦੀਆਂ ਸਿਫਾਰਸ਼ਾਂ ਹੋਈਆਂ ਨੇ ਕਿ ਇਹਦੀ ਕੋਈ ਵਜੂਦ ਨਹੀਂ। ਇਹ ਬਹੁਤ ਪੁਰਾਣੇ ਐਕਟ ਨੇ ਜਿਹੜੇ ਕਦੇ ਕਦੇ ਕਲੋਨੀਅਲ ਮਾਈਂਡਸੈਟ ਚੋਂ ਆਉਂਦੇ ਸੀਗੇ ਕਿ ਜੇ ਬੰਦਿਆਂ ਦੀ ਜ਼ੁਬਾਨ ਹੀ ਬੰਦ ਕਰਦੇ ਆ, ਇੰਨੇ ਇੰਨੇ ਸਾਲ ਬਿਨਾਂ ਦਲੀਲ, ਬਿਨਾਂ ਵਕੀਲ, ਬਿਨਾਂ ਅਪੀਲ ਜੇਲ੍ਹ ਚ ਰਹੂਗਾ ਬੰਦਾ। ਇਹ ਡੈਮੋਕ੍ਰੈਟਿਕ ਸੈਟਅਪ ਦਾ ਨਹੀਂ ਹੈ। ਇਹਨੂੰ ਡਿਟੇਲ ਚ ਚਰਚਾ ਜਿਵੇਂ ਸਮਾਜ ਦਾ ਲੈਵਲ ਬਣੂਗਾ, ਮੇਰਾ ਖਿਆਲ ਹੈ। ਹੁਣ ਇਹਨੂੰ ਇਕੱਲਾ ਇਹ ਅੰਮ੍ਰਿਤਪਾਲ ਦਾ ਇੱਕ ਬੰਦੇ ਦਾ ਕੁਐਸਚਨ ਨਹੀਂ ਹੈ, ਇਹ ਔਨ the whole ਸਾਰੇ ਇਲੈਕਟਡ ਲੋਕਾਂ ਦਾ ਤੇ ਸਾਰੀ ਸੁਸਾਇਟੀ ਦਾ ਤੇ ਸਾਰੇ ਵੋਟਰਾਂ ਦਾ। ਜੇ ਉਹਦੇ ਹੱਕ ਦੇ ਤੌਰ ਦੇ ਉੱਤੇ ਇਹਨੂੰ ਪੇਸ਼ ਕੀਤਾ ਜਾਏਗਾ ਤਾਂ ਸ਼ਾਇਦ ਕੋਈ ਡਿਬੇਟ ਚੰਗੇ ਇੱਕ ਵੱਡੇ ਦਾਇਰੇ 'ਚ ਹੋਏਗੀ ਤੇ ਆਉਣ ਵਾਲੇ ਦਿਨਾਂ 'ਚ ਕੋਈ ਇਹਦਾ ਸੋਲੂਸ਼ਨ ਵੀ ਲੱਭੇ। ਹੁਣ ਤਾਂ ਖੈਰ ਅਗਲੇ ਬਜਟ ਸੈਸ਼ਨ ਦੇ ਵਿੱਚ ਹੀ ਇਹਦੇ ਤੇ ਕੋਈ ਉਮੀਦ ਹੈ ਕਿ ਉਹ ਪਟੀਸ਼ਨ ਪਾਉਣਗੇ ਤੇ ਅੱਗੇ ਫੈਸਲਾ ਫਿਰ ਕੀ ਹੁੰਦਾ। ਜੇ ਫੈਸਲਾ ਤਾਂ ਫਿਰ ਵੀ ਹੋਣਾ ਹੈ ਨਾ, ਫੈਸਲਾ ਕਿਹੜਾ ਇਹ ਕਲੀਅਰ ਹੋ ਗਿਆ ਵੀ ਚਲੋ ਅਗਲੇ ਸੈਸ਼ਨ 'ਚ ਪੈਰੋਲ ਠੀਕ ਹੈ ਜੀ ਜਾਂ ਹੋਣਾ, ਫੈਸਲਾ ਤਾਂ ਹੋਇਆ ਨਹੀਂ, ਉਹ ਤਾਂ ਕੈਂਸਲ ਹੋ ਗਈ ਇਕੱਲੀ।
ਬਿਲਕੁਲ, ਹਾਂ ਬਿਲਕੁਲ ਬਿਲਕੁਲ। ਜਾਂ ਤਾਂ ਇਹ ਹੁੰਦਾ ਕਿ ਹਾਂ ਅਗਲੇ ਸੈਸ਼ਨ ਤੋਂ ਹੁਣ ਤੋਂ ਹੀ ਮਨਜ਼ੂਰ ਹੈ ਜੀ ਇਹਨਾਂ ਦੀ ਪੈਰੋਲ, ਅਜਿਹਾ ਵੀ ਕੁਝ ਨਹੀਂ ਹੋਇਆ, ਹੁਣ ਨਵੇਂ ਸਿਰੇ ਤੋਂ ਇਹਦਾ ਮਤਲਬ ਨਵੀਂ ਪੈਰੋਲ ਆਊਗੀ। ਚਲੋ ਇੱਕ ਮਾਮਲਾ ਤਾਂ ਇਹ ਵੀ ਬਹਿਸ ਬਹਿਸਯੋਗ ਹੈ ਜੀ ਕਿ ਜਿਹੜਾ ਸੰਸਦ ਦੇ ਵਿੱਚ ਹੰਗਾਮਿਆਂ ਦੇ ਦਰਮਿਆਨ ਹੀ, ਰੌਲੇ ਰੱਪੇ ਦੇ ਦਰਮਿਆਨ ਹੀ, ਵਿਰੋਧ ਦੇ ਦੌਰਾਨ ਹੀ ਮਨਰੇਗਾ ਤੋਂ ਜੀ ਰਾਮ ਜੀ ਜੀ ਬਣਿਆ ਹੈ ਨਾ, ਉਹ ਬਿੱਲ ਪਾਸ ਹੋ ਗਿਆ ਜੀ। ਹੁਣ ਪਰ ਵਿਰੋਧੀ ਧਿਰਾਂ ਕਹਿੰਦੀਆਂ ਅਸੀਂ ਪ੍ਰਦਰਸ਼ਨ ਕਰਾਂਗੇ ਜੀ ਦੇਸ਼ ਭਰ 'ਚ। ਹੁਣ ਉਹ ਅੰਦੋਲਨ ਕਿੰਨਾ ਕੁ ਰਫ਼ਤਾਰ ਫੜ ਪਾਏਗਾ, ਕੀ ਇਹ ਵਾਪਸ ਹੋ ਪਾਏਗਾ ਜਾਂ ਇਹਦੇ ਵਿੱਚ ਜਿਹੜੀਆਂ ਖਾਮੀਆਂ ਨੇ ਦਰੁਸਤ ਹੋ ਪਾਉਣਗੀਆਂ, ਜਾਂ ਲੰਘ ਗਿਆ ਪਾਣੀ ਜੀ ਹੁਣ ਮੁੜਨਾ ਨਹੀਂ?
ਨਹੀਂ, ਸਭ ਤੋਂ ਬੜੀ ਗੱਲ ਤਾਂ ਇਹ ਹੈ ਕਿ ਇਹ ਸਭ ਤੋਂ ਹਾਸੀਆਗ੍ਰਸਤ ਲੋਕਾਂ ਦਾ ਮਾਮਲਾ ਹੈ। ਇਹਦੇ ਤੇ ਗੱਲ ਵੀ ਕੋਈ ਕਰਨੀ ਨਹੀਂ ਚਾਹੁੰਦਾ, ਨਾ ਟੀਵੀ ਚੈਨਲ। ਅਸੀਂ ਵੀ ਇਹਨੂੰ ਪਿੱਛੇ ਲੈ ਕੇ ਜਾ ਕੇ ਗੱਲ ਕਰਦੇ ਆ ਨਾ, ਜਿਹੜਾ ਕਹਿੰਦੇ ਅਸੀਂ ਕਹਿੰਦੇ ਹਾਂ ਜੀ ਵੀ ਇਹਦੇ ਤੇ ਬੰਦੇ ਦੇਖਦੇ ਘੱਟ ਨੇ ਜੀ।
ਮਤਲਬ ਬਾਰਾਂ ਕਰੋੜ ਤੋਂ ਵੱਧ ਲੋਕਾਂ ਦੀ ਜਾਨ ਤੇ ਰੋਜੀ ਰੋਟੀ ਦੇ ਕੁਐਸਚਨ ਨੂੰ, ਪਹਿਲਾਂ ਗੱਲ ਤਾਂ ਦਰਸ਼ਕਾਂ ਦਾ ਮਾਈਂਡਸੈਟ ਤੇ ਕਰਨ ਵਾਲਿਆਂ ਦਾ ਮਾਈਂਡਸੈਟ ਅੱਧਾ ਤਾਂ ਗੋਦੀ ਮੀਡੀਆ ਨੇ ਤੇ ਅਖਬਾਰਾਂ ਨੇ ਜਿਵੇਂ ਲਿਖਿਆ, ਉਹ ਲਗਭਗ ਉਹੀ ਲਿਖਿਆ ਜੋ ਸੱਤਾ ਚਾਹੁੰਦੀ ਹੈ, ਮਤਲਬ ਸਭ ਬਹੁਤ ਸਾਹਮਣੇ ਜਿਹੋ ਜਿਹੀਆਂ ਖਬਰਾਂ ਛਪੀਆਂ ਨੇ। ਇਹਦੇ ਤੋਂ ਕੋਈ ਗਰੰਟੀ ਨਹੀਂ ਮਿਲਣੀ, ਕੇਵਲ ਆਪੋਜੀਸ਼ਨ ਨੇ ਤਾਂ ਵਿਰੋਧ ਕਰਨਾ ਲੋਕਾਂ ਨੂੰ ਐ ਹੋ ਜਾਂਦਾ, ਤੇ ਸਰਕਾਰ ਨੇ ਤਾਂ ਸੌ ਤੋਂ ਇੱਕ ਸੌ ਪੱਚੀ ਦਿਨ ਕਰਤੇ ਜੀ, ਬਾਕੀ ਤੋਂ ਇੰਨੇ ਦਿਨ ਹੋ ਗਏ, ਬਾਕੀ ਤੋਂ ਇੰਨੇ ਦਿਨ ਹੋ ਗਏ। ਇਹ ਚੀਜ਼ਾਂ ਜਿਹੜੀਆਂ ਉਸ ਲੈਵਲ ਦੇ ਉੱਤੇ ਗੱਲ ਹੋ ਰਹੀਆਂ ਨੇ ਲਗਾਤਾਰ। ਔਰ ਜਿੰਨਾ ਵੀ ਜਿਹਨੂੰ ਗੋਦੀ ਮੀਡੀਆ ਨੈਸ਼ਨਲ ਲੈਵਲ ਤੇ ਕਿਹਾ ਜਾਂਦਾ, ਉਹਨੇ ਤਾਂ ਕੋਈ ਕ੍ਰਿਟੀਕਲ ਵਿਊ ਲਿਆ ਨਹੀਂ। ਕੁਝ ਯੂਟਿਊਬ ਚੈਨਲਾਂ ਨੂੰ ਇੱਕ ਅੱਧਾ ਨੂੰ ਲੈ ਕੇ ਇੱਕ ਅੱਧੇ ਟੀਵੀ ਚੈਨਲ ਤੇ ਬਹਿਸ ਮੈਂ ਲਗਾਤਾਰ ਸੁਣੀ ਹੈ, ਜਿਹੜਾ ਸੰਦੀਪ ਚੌਧਰੀ ਜਿਹੜਾ ਏਬੀਪੀ ਨਿਊਜ਼ ਤੇ ਕਰਦਾ, ਉੱਥੇ ਮੈਂ ਦੇਖਿਆ ਉਹ ਕਿ ਉਹ ਇੱਕ ਪ੍ਰੋਗਰਾਮ ਕਰਦਾ ਦੋ ਤਿੰਨ ਦਿਨ ਤੋਂ ਲਗਾਤਾਰ, ਜਦੋਂ ਤੋਂ ਵੀ ਇਹ ਗੱਲ ਆਉਂਦੀ ਹੈ ਇਹਦੇ ਤੇ ਸਵਾਲ ਪੁੱਛੇ ਗਏ ਨੇ ਤੇ ਬਾਕੀ ਨੇ ਹੋਰਾਂ ਕਿਤੇ ਇੱਕ ਰੈਫਰੈਂਸ ਟਾਈਪ ਹੈ। ਹੁਣ ਸਵਾਲ ਇਹ ਹੈ ਕਿ ਐਡੀ ਜਲਦੀ ਕੀ ਹੈ ਕਿ ਤੁਸੀਂ ਹੁਣੇ ਇਹਨੂੰ ਕਰਨਾ, ਡਿਬੇਟ ਦਾ ਟਾਈਮ ਕਿਉਂ ਨਹੀਂ ਦਿੱਤਾ, ਅਗਲੇ ਸੈਸ਼ਨ ਚੱਲ ਤੱਕ ਚਲਾ ਜਾਂਦਾ ਤਾਂ ਕਿਉਂ ਨਹੀਂ ਕੀਤਾ? ਸਾਰੀ ਆਪੋਜੀਸ਼ਨ ਨੇ ਜ਼ੋਰ ਲਾ ਲਿਆ ਜਿੰਨਾ ਸੀਗਾ ਅੰਦਰ ਤੇ ਬਾਹਰ, ਤੁਸੀਂ ਇਹਨੂੰ ਸਿਲੈਕਟ ਕਮੇਟੀ ਨੂੰ ਕਿਉਂ ਨਹੀਂ ਭੇਜਿਆ? ਜਿਹੜਾ ਉਹ ਸਟੈਂਡਿੰਗ ਕਮੇਟੀ ਦਾ ਚੇਅਰਮੈਨ ਹੈ, ਉਹ ਕਾਂਗਰਸ ਦਾ ਐਮਪੀ ਹੈ, ਉਹਨੇ ਚਿੱਠੀ ਵੀ ਲਿਖੀ, ਸਪੀਕਰ ਨੂੰ ਵੀ ਲਿਖੀ ਤੇ ਸਾਰਿਆਂ ਨੂੰ ਵੀ ਲਿਖੀ ਕਿ ਇਹ ਸਟੈਂਡਿੰਗ ਕਮੇਟੀ ਨੂੰ ਭੇਜ ਦਿਓ ਤਾਂ ਕਿ ਇਹ ਤੇ ਪੂਰੀ ਗੱਲ ਹੋ ਜਾਏ, ਸਾਰੇ ਸਟੇਕ ਹੋਲਡਰਾਂ ਦੀ ਗੱਲ ਸੁਣੀ ਜਾਏ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹਦੇ ਤੇ ਮਨੋਜ ਝਾ ਜਿਹੜੇ ਆਰਜੇਡੀ ਦੇ ਲੀਡਰ ਨੇ, ਰਾਜ ਸਭਾ 'ਚ ਸਾਰੇ ਮੈਂਬਰ ਪਾਰਲੀਮੈਂਟਾਂ ਨੂੰ ਚਿੱਠੀ ਲਿਖੀ। ਉਹ ਚਿੱਠੀ ਕੀ ਕਹਿੰਦੀ ਹੈ? ਉਹ ਚਿੱਠੀ ਇਹ ਹੈ ਕਿ ਆਪਾਂ ਇਹ ਜਦੋਂ ਕਾਨੂੰਨ ਪਾਸ ਕੀਤਾ ਸੀ ਪਾਰਲੀਮੈਂਟ ਨੇ, ਇਹ ਸਰਬਸੰਮਤੀ ਨਾਲ ਪਾਸ ਕੀਤਾ ਸੀ, ਸਭ ਸਹਿਮਤ ਸੀ, ਉਦੋਂ ਬੀਜੇਪੀ ਵੀ ਸਾਰੇ ਸਹਿਮਤ ਸੀ। ਹੁਣ ਜਿਹੜਾ ਵਾਲਾ ਕਾਨੂੰਨ ਹੈ ਜਿਹੜਾ ਘੱਟ ਗਿਣਤੀ ਬਹੁ ਗਿਣਤੀ ਨਾਲ ਪਾਸ ਕੀਤਾ ਜਾ ਰਿਹਾ, ਇਹੋ ਜਿਹਾ ਕੀ ਹੋ ਗਿਆ, ਕਿਉਂ ਜ਼ਬਰਦਸਤੀ ਬਹੁ ਗਿਣਤੀ ਇਹ ਚਾਹੁੰਦੀ ਹੈ ਕਿ ਇਹਨੂੰ ਪਾਸ ਕਰਕੇ ਆਪਾਂ ਜ਼ਰੂਰ ਉਹ ਕਰਨਾ? ਇਸ ਲਈ ਇਹਨੂੰ ਸਰਬਸੰਮਤੀ ਤੱਕ ਰੱਖਣਾ ਚਾਹੀਦਾ ਕਿ ਤੁਸੀਂ ਗੱਲ ਕਰੋ, ਚੰਦ ਕਰ ਕਰਦੇ ਰਹੋ, ਜਿਹੜੀਆਂ ਚੀਜ਼ਾਂ ਅਮੈਂਡ ਕਰਕੇ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਉਹਨੂੰ ਰੱਖ ਲਓ। ਉਹ ਚੀਜ਼ ਵੀ ਕੋਈ ਪੁੱਛੀ ਨਹੀਂ ਗਈ, ਕੋਈ ਉਹਦੇ ਤੇ ਗੱਲ ਨਹੀਂ ਕੀਤੀ ਗਈ, ਦੋਨੇ ਸਦਨਾਂ ਚ ਪਾਸ ਕਰਾ ਲਿਆ ਫਟਾਫਟ। ਤੇ ਔਰ ਉਹਦੇ ਪਿੱਛੇ ਮਨਸ਼ਾ ਕੀ ਹੈ? ਕਈ ਵਾਰ ਤਾਂ ਇਹੀ ਹੋਇਆ ਕਿ ਇਸ ਸਾਰੇ ਮਾਮਲੇ ਦੇ ਵਿੱਚ ਜਿਹੜਾ ਰੁਜ਼ਗਾਰ ਦਾ ਕੁਐਸਚਨ ਹੈ, ਅਸਲ ਦੇ ਵਿੱਚ ਇਹ ਦੇਸ਼ ਦਾ ਸਭ ਤੋਂ, ਦੁਨੀਆ ਦਾ ਸਭ ਤੋਂ ਬੜਾ ਕੁਐਸਚਨ ਹੈ। ਰੁਜ਼ਗਾਰ ਦੇ ਸਵਾਲ ਨਾਲ ਹੀ ਸਾਡੇ ਬੰਦੇ ਟਰੰਪ ਬਾਹਰ ਕੱਢ ਰਹੇ ਆ ਤੇ ਕੈਨੇਡਾ ਕੱਢ ਰਹੇ ਆ। ਰੁਜ਼ਗਾਰ ਦੇ ਸਵਾਲ ਨਾਲ ਹੀ ਇੱਥੇ ਵੀ ਲੋਕਾਂ ਦਾ ਉਜਾੜਾ ਹੋਣਾ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਜਿਹੜਾ ਇੱਕ ਗਰੀਬਾਂ ਲਈ ਸੌ ਦਿਨ ਦਾ ਰੁਜ਼ਗਾਰ ਦੀ ਗਰੰਟੀ ਸੀ, ਤੁਸੀਂ ਉਹ ਗਰੰਟੀ ਖਤਮ ਕਰ ਦਿਓ।
ਉਹਨੂੰ ਜਨਰਲਾਈਜ਼ ਕਰ ਦਿਓ। ਇਹ ਕਿਹੜਾ ਤਰੀਕਾ? ਇਹਦੇ ਤੇ ਤਾਂ ਸਭ ਤੋਂ ਬੜਾ ਅੰਦੋਲਨ ਇਹਦੇ ਤੇ ਹੀ ਅਸਲ 'ਚ ਹੋਣ ਦੀ ਗੱਲ ਹੁੰਦੀ ਹੈ ਕਿ ਹੋਣਾ ਚਾਹੀਦਾ ਵੀ ਹੈ ਤੇ ਹੋਣਾ ਚਾਹੀਦਾ ਸੀ ਇਦੋਂ ਪਹਿਲਾਂ। ਸਾਡੇ ਤਾਂ ਕੋਈ ਅਜੇ ਜੋ ਨਹੀਂ ਸਰਕਦੀ ਨਾ ਲੋਕ ਸਾਰਿਆਂ ਦੇ ਮਾਮਲੇ 'ਚ। ਪਹਿਲਾਂ ਜਾਗਰੂਕਤਾ ਦੇ ਕੁਐਸਚਨ ਨੇ, ਇਹ ਵੈਸੇ ਹੀ ਵਰਗ ਛੱਡਿਆ ਹੋਇਆ ਲੋਕਾਂ ਨੇ ਕਿ ਚਲੋ ਜੀ ਜੋ ਵੀ ਮਰਜ਼ੀ ਹੈ, ਇਹਨਾਂ ਦਾ ਕੀ ਹੈ। ਬਾਕੀ ਵੀ ਇੱਥੇ ਮਨਰੇਗਾ ਦੇ ਖਿਲਾਫ ਵੀ ਬਥੇਰੇ ਲੋਕ ਉਹੀ ਦੂਰੋਂ ਦੂਰੋਂ ਹੀ, ਇਹ ਤਾਂ ਕੰਮ ਨਹੀਂ ਕਰਦੇ, ਇਹ ਬਾਕੀ ਨਹੀਂ ਹੈ ਬੈਠੇ। ਜਿਹੜਾ ਬੰਦਾ ਪੰਜਾਹ ਹਜ਼ਾਰ ਡੇਲੀ ਦਾ ਲੈ ਕੇ ਕੰਮ ਨਹੀਂ ਕਰਦਾ, ਉਹਦੇ ਤੇ ਕੋਈ ਨਾ ਜ਼ੋਰ ਨਹੀਂ ਲਾਉਂਦੇ। ਜਿਹੜਾ ਬੰਦਾ ਉੱਥੇ ਬਜ਼ੁਰਗ ਦੋ ਦਸ ਮਿੰਟ ਬਹਿ ਗਿਆ, ਦਮ ਲੈਣ ਲੱਗ ਗਿਆ, ਉਹਦੇ ਤੇ ਜ਼ੋਰ ਲੱਗਦਾ ਸਾਡਾ। ਜਿਵੇਂ ਕਹਿੰਦੇ ਆ ਨੀਵੇਂ ਥਾਂ ਤਾਂ ਜੋ ਮਰਜ਼ੀ ਕਰਦੇ ਆ ਤੇ ਉੱਪਰ ਟੱਕਰ ਘੱਟ ਲੈਂਦੇ ਨੇ ਲੋਕ। ਇਸੇ ਕਰਕੇ ਇਹ ਜਿਹੜਾ ਸਵਾਲ ਹੈ ਕਿ ਮਨਰੇਗਾ ਦੇ ਵਿੱਚ ਹੁਣ ਕੱਲਾ ਨਾਮ ਹੀ ਨਹੀਂ ਬਦਲਿਆ, ਨਾਮ ਜ਼ਬਰਦਸਤੀ ਜੋੜ ਦਿੱਤਾ ਗਿਆ ਜਿਹੜਾ ਕਿ ਮਹਾਤਮਾ ਗਾਂਧੀ ਇਹ ਕਰਤਾ ਜੀ। ਹਾਲਾਂਕਿ ਇਹ ਠੀਕ ਕਿਹਾ ਜਿਹੜਾ ਕੇਂਦਰੀ ਮੰਤਰੀ ਖੇਤੀ ਮੰਤਰੀ ਹੈ, ਪਹਿਲਾਂ ਕੱਲਾ ਨਰੇਗਾ ਸੀ ਦੋ ਹਜ਼ਾਰ ਪੰਜ ਚ, ਦੋ ਹਜ਼ਾਰ ਨੌ ਚ ਮਹਾਤਮਾ ਗਾਂਧੀ ਜੋੜਿਆ, ਇਹ ਤਾਂ ਬਾਅਦ ਚ ਜੋੜਿਆ ਗਿਆ ਜੀ, ਇਸ ਲਈ ਅਸੀਂ ਵੀ ਹੁਣ ਤਬਦੀਲ ਕਰਦੇ ਹਾਂ। ਕੀ ਉਹ ਜੋੜਨ ਨਾਲ ਨੁਕਸਾਨ ਹੋਇਆ ਸੀ, ਉਹਦੇ ਨਾਲ ਬੇਸਿਕ ਕਰੈਕਟਰ ਬਦਲਿਆ ਸੀ ਜਾਂ ਤੁਸੀਂ ਕਰੈਕਟਰ ਬਦਲ ਰਹੇ ਹੋ? ਤੁਸੀਂ ਤਾਂ ਜੋੜ ਬਦਲ ਕੇ ਵਿਕਸਿਤ ਭਾਰਤ ਜੀ ਰਾਮ ਜੀ ਮਤਲਬ ਤੁਸੀਂ ਜੋੜਤਾ ਜਿਹੜਾ, ਇਹਦੇ ਨਾਲ ਕੀ ਫਰਕ ਪੈ ਜਾਊਗਾ? ਇਹ ਤਾਂ ਰਾਮ ਦੀ ਵੀ ਤੋਹੀਨ ਹੈ ਤੇ ਗਾਂਧੀ ਦੀ ਵੀ ਤੋਹੀਨ ਹੈ ਤੇ ਸਭ ਦੀ ਤੋਹੀਨ ਹੈ। ਤੁਸੀਂ ਜਿਹੜਾ ਇਹ ਕਰਤਾ ਕਿ ਜਿੰਨਾ ਐਕਟ ਜਿਹੜਾ ਛਿਆਸੀ ਹਜ਼ਾਰ ਕਰੋੜ ਰੁਪਈਆ ਰੱਖਿਆ ਪਿਛਲੇ ਸਾਲ ਦੇ ਵਿੱਚ ਵੀ, ਆਹ ਜਿਹੜਾ ਚਾਲੂ ਸਾਲ ਹੈ, ਗਵਰਨਮੈਂਟ ਆਫ ਇੰਡੀਆ ਆਪਦੇ ਪੈਸੇ ਬਚਾ ਰਹੀ ਹੈ। ਹੁਣ ਸੱਠ ਚਾਲੀ ਦੀ ਰੇਸ਼ੋ ਚ ਉਹਦੇ ਚੋਂ ਵੀ ਅਠਾਈ ਹਜ਼ਾਰ ਕਰੋੜ ਰਾਜਾਂ ਤੇ ਆ ਜਾਊਗਾ, ਗਵਰਨਮੈਂਟ ਆਫ ਇੰਡੀਆ ਨੂੰ ਪੰਜਾਹ ਹਜ਼ਾਰ ਕਰੋੜ ਰਹਿ ਜਾਊਗਾ। ਉਹ ਆਪਦਾ ਖਜ਼ਾਨਾ ਬਚਾ ਰਹੀ ਹੈ ਤੇ ਰਾਜਾਂ ਤੇ ਬੋਝ ਪਾ ਰਹੀ ਹੈ। ਰਾਜਾਂ ਨੇ ਬੋਝ ਓਨਾ ਚੱਕਣਾ ਨਹੀਂ ਤੇ ਮਜ਼ਦੂਰ ਨੂੰ ਰੁਜ਼ਗਾਰ ਮਿਲਣਾ ਨਹੀਂ। ਤੇ ਦੂਜੀ ਗੱਲ ਇਹ ਹੈ ਕਿ ਤੁਸੀਂ ਜਿਹੜੀ ਗਰੰਟੀ ਸੀ ਕਿ ਉਹ ਲਿਖ ਕੇ ਦਿੰਦਾ ਇਸ ਤਰੀਕ ਨੂੰ ਦੇਣਾ ਹੀ ਪਏਗਾ, ਉਹਦੀ permanent guarantee demand driven scheme ਬੰਦ ਕਰਤੀ ਹੈ ਇੱਕ ਲੈਵਲ ਦੇ ਉੱਤੇ। ਦੋ ਮਹੀਨੇ ਤੁਸੀਂ ਵੈਸੇ ਹੀ ਘਟਾਤੇ ਨੇ ਇਸ ਸਾਰੇ ਮਾਮਲੇ ਦੇ ਵਿੱਚ। ਜਿੰਨੇ ਸਰਵੇ ਨੇ, ਜਿੰਨੀਆਂ ਗੱਲਾਂ ਨੇ, ਇਹ ਕਿਤੇ ਨਹੀਂ ਆਇਆ ਕਿ ਖੇਤੀ ਦੇ ਸੀਜ਼ਨ ਦੇ ਵਿੱਚ ਮਨਰੇਗਾ ਦੇ ਕਰਕੇ ਬੰਦੇ ਨਹੀਂ ਮਿਲ ਰਹੇ ਖੇਤੀ ਵਾਲਿਆਂ ਨੂੰ। ਇਹੋ ਜਿਹਾ ਕੋਈ ਸਰਵੇ ਨਹੀਂ ਹੈ। ਔਰ ਇਹ ਜ਼ਬਰਦਸਤੀ ਉਹਨਾਂ ਨੇ ਨਾਲ ਜੋੜਿਆ ਇਸ ਕਰਕੇ ਜਿਹੜੀਆਂ ਨੇ ਖੇਤੀ ਦੇ ਸੀਜ਼ਨ 'ਚ ਵਿਹਲੇ ਬੰਦੇ ਨੇ ਜਿਹੜੇ, ਜਿਹਨੂੰ ਖੇਤੀ ਤੋਂ ਆਮਦਨ ਜ਼ਿਆਦਾ ਹੋ ਜਾਂਦੀ ਹੈ, ਮਜ਼ਦੂਰੀ ਚੋਂ ਖੇਤੀ ਚਲਾ ਜਾਂਦਾ ਮਨਰੇਗਾ ਚੋਂ ਛੱਡ ਕੇ, ਜਿਹੜਾ ਉਹ ਪਿੱਛੇ ਰਹਿ ਜਾਂਦਾ ਉਧਰ ਨਹੀਂ ਮਿਲਦੀ, ਉਹ ਮਨਰੇਗਾ 'ਚ ਰਹਿੰਦਾ। ਹੁਣ ਸਾਰਿਆਂ ਨੂੰ ਰੁਜ਼ਗਾਰ ਦਾ ਝਾੜ ਸੀ ਕੋਈ ਨਹੀਂ। ਇਸ ਕਰਕੇ ਇਹ ਜਿਹੜਾ ਜਲਦਬਾਜ਼ੀ ਉਸ ਲੈਵਲ ਦੇ ਉੱਤੇ ਕੀਤੀ ਗਈ ਹੈ ਇਹਨੂੰ ਪਾਸ ਕਰਾਉਣ ਦੀ, ਇਹ ਬਿਲਕੁਲ ਐਂਟੀ ਹਿਊਮੈਨਿਟੀ ਹੈ, ਮਨੁੱਖਤਾ ਦੇ ਵਿਰੋਧੀ ਹੈ, ਗਰੀਬ ਵਿਰੋਧੀ ਹੈ, ਸਧਾਰਨ ਬੰਦੇ ਦੇ, ਤੇ ਈਵਨ ਰਾਜਾਂ ਦੇ ਵਿਰੋਧੀ ਹੈ, ਫੈਡਰਲ ਸਟਰਕਚਰ ਦੇ ਵਿਰੋਧੀ ਹੈ, ਤੇ ਕਿਸੇ ਵੀ ਰੂਪ ਦੇ ਵਿੱਚ ਇਹ ਕਿਸੇ ਵੀ ਪੱਖ ਤੋਂ ਉਸਾਰੂ ਨਹੀਂ ਹੈ। ਤੁਸੀਂ ਸੌ ਦਿਨ ਤੋਂ ਕਹਿ ਕੇ ਇੱਕੋ ਗੱਲ ਵੇਚ ਰਹੇ ਹੋ ਕਿ ਇੱਕ ਸੌ ਪੱਚੀ ਦਿਨ ਦਿਆਂਗੇ ਜੀ। ਅੱਜ ਤੱਕ ਸੌ ਦਿਨ ਕਿਉਂ ਨਹੀਂ ਦਿੱਤਾ ਪੈਂਦਾ, ਇਹਦੀ ਵਿਆਖਿਆ ਦੇ ਦਿਓ।
ਪੰਜਾਹ ਦਿਨ ਤੱਕ ਕਿਉਂ ਖੜੇ ਸੀ? ਹੁਣ ਤੱਕ ਉਹਦੀ ਵਿਆਖਿਆ ਦੇ ਦੋਗੇ, ਫਿਰ ਮੰਨ ਲਿਆ ਜਾਊ ਕਿ ਇੱਕ ਸੌ ਪੱਚੀ ਹੋ ਜਾਊਗਾ। ਤੇ ਪਹਿਲਾਂ ਸੌ ਦਿਨ ਦੀ ਬਜਟ ਰੱਖਦੇ ਦਿੰਦੇ, ਉਦੋਂ ਬਾਅਦ ਇੱਕ ਸੌ ਪੱਚੀ ਕਹਿੰਦੇ ਕਿ ਸੌ ਤਾਂ ਅਸੀਂ ਦੇਤਾ, ਹੁਣ ਇੱਕ ਸੌ ਪੱਚੀ ਹੈ, ਤਾਂ ਕੋਈ ਮੰਨਦਾ। ਜੇ ਉਹੀ ਨਹੀਂ ਦੇ ਰਹੇ ਤਾਂ ਇੱਕ ਸੌ ਪੱਚੀ ਲਿਖਣ ਦਾ ਫਰਾਡ ਕਿਉਂ ਕੀਤਾ ਜਾ ਰਿਹਾ? ਇਹ ਬੇਹੱਦ ਨਾਜ਼ੁਕ ਮਾਮਲਾ ਹੈ। ਇਹਦਾ ਅਸਰ ਕੱਲਾ ਗਰੀਬਾਂ ਤੇ ਨਹੀਂ ਪੈਣਾ। ਜਦੋਂ ਭੁੱਖੇ ਮਰਨਗੇ ਗਰੀਬ ਤਾਂ ਭੁੱਖਾ ਬੰਦਾ ਕਿਸੇ ਦੇ ਗਲ ਨੂੰ ਵੀ ਆਉਂਦਾ ਦੂਜੇ ਦੇ ਨੂੰ। ਜਿਹੜੇ ਦੂਜੇ ਕਹਿੰਦੇ ਨੇ ਕਿ ਸੀਸੇ ਦੇ ਘਰਾਂ ਦੇ ਵਿੱਚ ਰਹਿਣਗੇ, ਫਿਰ ਦੂਜੇ ਅੱਧੇ ਲੋਕਾਂ ਨੂੰ ਭੁੱਖੇ ਮਾਰ ਕੇ।
ਹੂੰ
ਔਰ ਇਹ ਵੱਡੇ ਪੱਧਰ ਦੇ ਉੱਤੇ ਜਦੋਂ ਰੁਜ਼ਗਾਰ ਜਾਂਦੇ ਨੇ ਤਾਂ ਧਰਤੀ ਲਾਲ ਵੀ ਹੁੰਦੀ ਹੈ ਬਹੁਤ ਵਾਰੀ। ਜਿਹੜੀਆਂ ਬਾਕੀ ਗੱਲਾਂ ਤੇ ਅਸੀਂ ਕਹਿੰਦੇ ਆ ਨਾ ਕਿ ਬਲੱਡ ਸਾਈਡ ਭੁੱਖੇ ਬੰਦੇ ਕੀ ਕਰਨਗੇ ਕੀ ਨਹੀਂ ਕਰਨਗੇ, ਉਧਰ ਸੋਚਣ ਦਾ ਸਵਾਲ ਹੈ।
ਬਿਲਕੁਲ
ਇਹ ਵੱਡੇ ਦਾਇਰੇ ਦੇ ਸਵਾਲ ਨੇ, ਕੱਲਾ ਮਨਰੇਗਾ ਦਾ ਸਵਾਲ ਨਹੀਂ, ਹਿਊਮੈਨਿਟੀ ਦਾ ਸਵਾਲ ਹੈ। ਇਹਨੂੰ ਦੇਖਣਾ ਤੇ ਇਹਦੇ ਤੇ ਚੰਗੀ ਗੱਲ ਹੈ, ਕਾਂਗਰਸ ਨੇ ਕਿਹਾ ਅਸੀਂ ਵੱਡਾ ਅੰਦੋਲਨ ਕਰਾਂਗੇ, ਬਾਕੀ ਜਥੇਬੰਦੀਆਂ ਨੇ ਵੀ ਕਿਹਾ, ਪਰ ਜਿੰਨੀਆਂ ਵੀ ਜਥੇਬੰਦੀਆਂ ਨੇ ਤੇ ਕਿੱਡਾ ਵੱਡਾ ਅੰਦੋਲਨ ਸ਼ੁਰੂ ਕਰ ਸਕਦੀਆਂ ਨੇ, ਇਹ ਓਨਾ ਹੀ ਮਨੁੱਖਤਾ ਦੇ ਪੱਖ ਦੇ ਵਿੱਚ ਹੋਏਗਾ, ਓਨਾ ਹੀ ਬਿਹਤਰ ਹੋਏਗਾ ਜਿੰਨਾ ਕੁ ਵੱਡਾ ਅੰਦੋਲਨ ਹੋਵੇਗਾ।
ਬਿਲਕੁਲ, ਜਿੰਨੇ ਵੱਡੇ ਬਿਆਨ ਨੇ ਓਨਾ ਵੱਡਾ ਅੰਦੋਲਨ ਛੇੜਨ ਦੇ ਲਈ ਨੀਤੀ ਦੇ ਉੱਤੇ ਕੰਮ ਕਰਨ ਦੀ ਲੋੜ ਹੈ, ਕਿਉਂਕਿ ਸਰਕਾਰ ਨੇ ਤਾਂ ਆਪਣਾ ਕੰਮ ਕਰਤਾ, ਹੁਣ ਵਾਰੀ ਇਹਨਾਂ ਦੀ ਹੈ। ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ ਸਰਦਾਰ ਹਮੀਰ ਸਿੰਘ ਜੀ, ਤੁਹਾਡਾ ਧੰਨਵਾਦ, ਦਰਸ਼ਕਾਂ ਦਾ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।